ਬਾਹਰੋਂ ਕਿਸੇ ਬੰਦੇ ਨੇ ਫੋਨ ਕੀਤਾ ਹਾਂ, ਇੱਕ ਦਿਨ ਪਹਿਲਾਂ ਵੀ ਤੁਹਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਗੱਲ ਕਰਨਗੇ, ਚਾਹੁੰਦੇ ਆ ਕਿ ਮੈਂ ਸਰੈਂਡਰ ਕਰ ਦਿਆਂ।
ਰਾਤ ਨੂੰ?
ਅੰਮ੍ਰਿਤਪਾਲ ਸਿੰਘ ਦੀ ਮੈਂ ਤੜਕੇ ਗੱਲ ਹੋਈ, ਮੈਂ ਕਿਹਾ ਤੁਸੀਂ ਦੇਖੋ ਰਿਸਕ ਲੈ ਕੇ ਤੁਸੀਂ ਆਉਣਾ ਹੈ, ਮੈਂ ਤੁਹਾਨੂੰ ਗੱਡੀ 'ਚ ਬਿਠਾਲਾਂ, ਕਿਤੇ ਫੜੇ ਜਾਵੋ, ਕਿਤੇ ਕੋਈ ਇਹੋ ਜਿਹੀ ਗੱਲ ਹੋ ਜੇ, ਘਟਨਾ ਅਣਸੁਖਾਵੀਂ ਵਾਪਰ ਜੇ, ਤੁਸੀਂ ਕਹਿੰਦੇ ਮੈਨੂੰ ਸੱਦ ਕੇ ਫੜਾਤਾ, ਵੀ ਤੁਸੀਂ ਉੱਥੋਂ ਤੱਕ ਆਪ ਆਉਣਾ, ਉਦੋਂ ਬਾਅਦ ਅਸੀਂ ਸਾਰਾ ਤੁਹਾਡਾ ਅਰੇਂਜਮੈਂਟ ਕਰਾਂਗੇ। ਸੈਂਟਰ ਦੀਆਂ ਚਾਲੀ ਕੰਪਨੀਆਂ ਸੀ, ਚਾਲੀ ਹਜ਼ਾਰ ਬੰਦਾ ਇੱਕ ਬੰਦੇ ਨੂੰ ਫੜਨ ਵਾਸਤੇ।
ਜਦੋਂ ਤੁਸੀਂ ਫੋਨ ਕੀਤਾ ਐਸਐਸਪੀ ਸਤਿੰਦਰ ਸਿੰਘ ਉਹਨਾਂ ਨੂੰ, ਕੀ ਕਿਹਾ ਤੁਸੀਂ ਉਹਨਾਂ ਨੂੰ?
ਉਹ ਕਹਿੰਦੇ ਕਿੱਥੇ ਹੋਊਗਾ? ਮੈਂ ਕਿਹਾ ਤੁਹਾਨੂੰ ਮੈਂ ਰਾਤ ਤੱਕ ਦੱਸ ਦੂੰਗਾ।
ਉਹਨਾਂ ਦਾ ਰਿਐਕਸ਼ਨ ਕੀ ਸੀ ਸਭ ਤੋਂ ਪਹਿਲਾਂ, ਕਿਉਂਕਿ ਬਹੁਤ ਵੱਡੀ ਗੱਲ ਸੀ ਇਹ?
ਇੰਨੀ ਗੱਲ ਤਾਂ ਕਹੀ ਵੀ ਮੈਂ ਉੱਪਰ ਤੱਕ ਗੱਲ ਕਰ ਲਵਾਂ,
ਉੱਪਰ ਗੱਲ ਕਰ ਲਵਾਂ,
ਉੱਪਰ ਤੱਕ ਗੱਲ ਕਰ ਲਵਾਂ। ਮੈਂ ਮੈਂ ਕਰ ਲਓ ਤੁਸੀਂ, ਮੈਂ ਤੁਹਾਨੂੰ ਮੈਂ ਕਿਹਾ ਦੋ ਤਿੰਨ ਘੰਟੇ ਬਾਅਦ ਦੱਸੂੰਗਾ ਵੀ ਕਿੱਥੇ ਕੀ ਹੋ ਸਕਦਾ। ਜਦੋਂ ਦਸ ਦਸ ਮਿੰਟ ਬਾਅਦ ਉਹਦਾ ਫੋਨ ਆਉਂਦਾ ਰਿਹਾ। ਦਮਦਮਾ ਸਾਹਿਬ ਪਿੰਡ 'ਚ ਚਲੇ ਗਏ ਸੀ ਨੇੜੇ ਵਿਸਾਖੀ ਤੇ, ਹਾਂ ਨੇੜੇ ਪਹੁੰਚ ਗਏ ਸੀ, ਹਾਂ ਵਿਸਾਖੀ ਤੇ ਨੇੜੇ ਪਹੁੰਚ ਗਏ ਸੀ।
ਅੱਛਾ, ਤਲਵੰਡੀ ਸਾਬੋ ਪਹੁੰਚ ਗਏ ਸੀ ਉਦੋਂ ਅੰਮ੍ਰਿਤਪਾਲ ਵਿਸਾਖੀ
ਅੰਮ੍ਰਿਤਸਰ ਤੱਕ ਗਿਆ, ਨਹੀਂ ਵੜਨ ਦਿੱਤਾ, ਇਹਨਾਂ ਨੂੰ ਪਤਾ ਲੱਗ ਗਿਆ, ਨੇ ਟਾਸਕ ਟਾਸਕ ਫੋਰਸ ਲਾਤੀ, ਉੱਥੇ ਹੀ ਮੁੜਿਆ ਗੁਰਦੁਆਰਾ ਸਾਹਿਬ ਦੇ ਮੂਹਰੋਂ।
ਦਰਬਾਰ ਸਾਹਿਬ ਕੋਲੋਂ।
ਹਾਂ, ਉਹਨੇ ਕਈ ਕਾਰ ਸੇਵਾ ਵਾਲੇ ਮਹਾਂਪੁਰਖਾਂ ਨਾਲ ਵੀ ਗੱਲ ਕੀਤੀ ਵੀ ਮੈਂ ਤੁਹਾਡੇ ਡੇਰੇ ਤੋਂ ਸਰੈਂਡਰ ਕਰ ਦਿੰਦਾ, ਸਾਰੇ ਡਰਦੇ ਸੀ।
ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਕੰਟੈਕਟ ਕੀਤਾ ਉਹਨਾਂ ਨੇ
ਗਿਆਰਾਂ ਬਾਰਾਂ ਵਜੇ ਆ ਗਿਆ ਉਹ, ਫਿਰ ਰਾਤ ਸਵੇਰ ਤੱਕ ਉੱਥੇ ਹੀ ਰਿਹਾ ਫਿਰ ਉਹ।
ਤੁਹਾਡੇ ਘਰ ਗੁਰਦੁਆਰਾ ਸਾਹਿਬ?
ਨਹੀਂ, ਗੁਰਦੁਆਰਾ ਸਾਹਿਬ ਟੁੱਟੀ ਜੁੱਤੀ ਉਹੀ ਵਿਚਾਰਾ, ਉਹ ਸਾਰਾ ਉਹਨੂੰ ਕਿਹਾ ਤੂੰ ਆਰਾਮ ਕਰ, ਇਸ਼ਨਾਨ ਪਾਣੀ ਕਰ ਲਾ।
ਕੀ ਹਾਲ ਸੀ ਉਦੋਂ ਜੋ ਤੁਸੀਂ ਦੇਖਿਆ ਪਹਿਲੀ ਵਾਰ ਅੰਮ੍ਰਿਤਪਾਲ ਨੂੰ?
ਬਸ ਐਂ ਜਿਵੇਂ ਇੱਕ ਸਧਾਰਨ ਬੰਦਾ ਹੁੰਦਾ, ਚੋਲਾ ਪਾ ਹੈ ਉਵੇਂ ਸੀ, ਚੋਲਾ ਪਾਇਆ ਸੀ, ਸਾਰਾ ਕੁਝ ਉਵੇਂ ਹੀ ਸੀ, ਕੋਈ ਉਹਦੇ ਘਬਰਾਹਟ ਨਹੀਂ ਸੀ, ਕੁਛ ਨਹੀਂ ਸੀ।
ਫਿਰ ਸਤਿੰਦਰ ਤੇ ਅੰਮ੍ਰਿਤਪਾਲ ਦਾ ਜੋ ਸਾਹਮਣਾ ਹੋਇਆ ਉਦੋਂ ਕੀ ਗੱਲਬਾਤ ਹੋਈ ਦੋਨਾਂ ਦੀ?
ਮੈਂ ਕਿਹਾ ਘੰਟਾ ਡੇਢ ਘੰਟਾ ਲੱਗੂਗਾ, ਤੁਸੀਂ ਚਾਹ ਪਾਣੀ ਪੀਓ, ਬੈਠੋ ਆਰਾਮ ਨਾਲ। ਹਾਂ, ਪਰ ਉਹ ਕਿੱਥੇ ਚਾਹ ਪਾਣੀ ਲੰਘਦਾ, ਉਹ ਮਿੰਟ ਮਿੰਟ ਕਿਸੇ ਨੂੰ ਫੋਨ ਕਿੱਧਰੋਂ ਫੋਨ, ਹਾਂ ਅਸੀਂ ਆ ਗਏ, ਇੱਥੇ ਹੀ ਹੈ। ਉਹਨਾਂ ਨੂੰ ਦਿਸ ਦਿਸਿਆ ਨਹੀਂ ਸੀ ਹਲੇ। ਮੈਂ ਉਹਨੂੰ ਕਿਹਾ ਸੀ ਵੀ ਤੈਨੂੰ ਸੌਖਾ ਪਤਾ ਕੀ ਹੈ, ਤੂੰ ਮਾਛੂ ਮਾਛੀਵਾੜੇ ਆ ਜਾ।
ਤੇ ਆਸੇ-ਪਾਸੇ ਹੋਰ ਟਰੈਪ ਲੱਗਿਆ, ਉਹ ਪੁਲਿਸ ਨੇ ਅੱਗੇ ਵੀ ਪ੍ਰਬੰਧ ਕੀਤੇ ਹੋਣਗੇ,
ਡਿਬਰੂਗੜ੍ਹ ਲੈ ਕੇ ਜਾਣਾ ਸੀ, ਭੇਸੀਆਂ ਨੇ ਉੱਥੇ ਜਹਾਜ਼ ਸੱਦਿਆ ਹੋਇਆ ਸੀ, ਸਿੱਧਾ ਹੀ ਉੱਥੋਂ ਜਹਾਜ਼ ਤੇ ਲੈ ਗਏ ਉਹਨੂੰ।
ਉਹ ਅਰੇਂਜਮੈਂਟ ਸਾਰਾ ਫਿਰ ਉਸੇ ਰਾਤ ਕੀਤਾ।
ਉਹ ਤਾਂ ਜਿਵੇਂ ਪਹਿਲਾਂ ਉਸੇ ਪਹਿਲਾਂ ਹੀ ਕਰ ਲਿਆ ਉਹਨੇ, ਉਸੇ ਰਾਤ ਹੀ ਕਰ ਲਿਆ। ਬਾਅਦ ਦੇ ਵਿੱਚ ਐਸਐਸਪੀ ਮੋਗਾ, ਫਰੀਦਕੋਟ ਮੇਰੇ ਨਾਲ ਔਖੇ ਹੋਏ, ਕਹਿੰਦੇ ਸਿੰਘ ਸਾਹਿਬ ਸਾਨੂੰ ਨਹੀਂ ਦੱਸਿਆ, ਅਸੀਂ ਲੋਕਲ ਬੈਠੇ, ਸਾਡੀ ਬੜੀ ਬੇਇੱਜ਼ਤੀ ਹੋਈ।
ਪੰਜਾਬ ਦੇ ਵਿੱਚ ਪੰਥਕ ਸਿਆਸਤ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹੈਗਾ ਅਜੋਕੇ ਸਮਿਆਂ ਦੇ ਵਿੱਚ, ਪਿਛਲੇ ਕੁਝ ਮਹੀਨਿਆਂ ਦੇ ਵਿੱਚ ਬਹੁਤ ਕੁਝ ਚੱਲਿਆ, ਚਾਹੇ ਉਹ ਅਕਾਲ ਤਖਤ ਸਾਹਿਬ ਨੂੰ ਲੈ ਕੇ ਹੋਵੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਨੂੰ ਲੈ ਕੇ ਹੋਵੇ।
ਪਰ ਪੰਜਾਬ ਦਾ ਜਦੋਂ ਜ਼ਿਕਰ ਆਉਂਦਾ, ਪੰਜਾਬ ਦੇ ਵਿੱਚ ਜਦੋਂ ਪੰਥ ਦਾ ਜ਼ਿਕਰ ਆਉਂਦਾ, ਤਾਂ ਉਹਨਾਂ ਦੇ ਵਿੱਚ ਇੱਕ ਵੱਡਾ ਨਾਮ ਹੈ ਭਾਈ ਜਸਬੀਰ ਸਿੰਘ ਰੋਡੇ, ਜੋ ਕਿ ਸਾਬਕਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ। ਜਿਹੜੀਆਂ ਘਟਨਾਵਾਂ ਦੇ ਵਿੱਚ ਉਹ ਰਹੇ, ਤਮਾਮ ਗੱਲਾਂ ਤੇ ਉਹਨਾਂ ਦੀ ਜ਼ਿੰਦਗੀ ਦੀ ਇੱਕ ਜਰਨੀ ਦੇ ਉੱਪਰ ਇੱਕ ਦਿਲਚਸਪ ਇੰਟਰਵਿਊ ਅੱਜ ਕਰਨ ਜਾ ਰਹੇ ਹਾਂ ਉਹਨਾਂ ਤੋਂ, ਉਹ ਸਮੇਂ ਦੀਆਂ ਘਟਨਾਵਾਂ, ਕਿਉਂਕਿ ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੋਣਾ ਦੇ ਭਤੀਜੇ ਨੇ, ਸਾਡੇ ਨਾਲ ਨੇ ਭਾਈ ਜਸਬੀਰ ਸਿੰਘ ਰੋਡੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਅੰਮ੍ਰਿਤਪਾਲ ਪੇਸ਼ ਹੁੰਦੇ ਨੇ, ਜਦੋਂ ਉਹ ਦਿਨ ਹੁੰਦਾ, ਸਵੇਰ ਚੜ੍ਹਦੀ ਹੈ, ਜਦੋਂ ਸਵੇਰੇ ਸਾਢੇ ਚਾਰ ਸਾਢੇ ਚਾਰ ਦਾ ਸਮਾਂ ਸੀ ਸ਼ਾਇਦ, ਜਦੋਂ ਰੋਡੇ ਪਿੰਡ ਤੋਂ ਹੂੰ ਹੂੰ ਜਦੋਂ ਰੋਡੇ ਪਿੰਡ ਆਉਂਦੇ ਨੇ, ਤਾਂ ਉਦੋਂ ਵੀ ਲੋਕਾਂ ਨੇ ਕਿਹਾ ਕਿ ਭਾਈ ਜਸਬੀਰ ਸਿੰਘ ਹੋਣਾ ਨੇ ਪੇਸ਼ ਕਰਵਾਇਆ, ਲੋਕਾਂ ਨੇ ਡਾਇਰੈਕਟਲੀ ਇਹ ਗੱਲਾਂ ਕਹੀਆਂ।
ਹਾਂਜੀ, ਹਾਂ, ਸਦੇ ਸੀ, ਚਾਰ ਪੰਜ ਵਜੇ ਦਾ ਸਮਾਂ ਸੀ। ਨਹੀਂ, ਉਹ ਤਾਂ ਮੈਂ ਕਰਾਇਆ ਹੀ ਹੈ।
ਹੂੰ
ਉਹ ਤਾਂ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਜਾਣਾ ਚਾਹਿਆ ਅੰਮ ਅੰਮ੍ਰਿਤਸਰ ਸਾਹਿਬ ਅੰਮ ਅੰਮ੍ਰਿਤਸਰ ਸਾਹਿਬ ਜਾਣਾ ਚਾਹਿਆ ਪਹਿਲਾਂ ਉਹਨੇ ਵੀ ਮੈਂ ਇੱਥੇ ਸਰੈਂਡਰ ਕਰ ਦਿਆਂ
ਉਹ ਪੂਰਾ ਦਿਨ ਦੱਸੋ ਸਾਨੂੰ, ਮਤਲਬ ਉਹ ਤਿੰਨ ਚਾਰ ਘੰਟੇ ਜਦੋਂ ਵਾਪਰੇ, ਤੁਹਾਨੂੰ ਕਦੋਂ ਪਤਾ ਲੱਗਦਾ ਹੈ? ਹੂੰ ਅੰਮ੍ਰਿਤਪਾਲ ਨੇ।
ਅੰਮ੍ਰਿਤਪਾਲ ਨੇ, ਕਿਉਂਕਿ ਦੇਖੋ ਦੋ ਹੀ ਗੱਲਾਂ ਨਾ, ਜਾਂ ਤਾਂ ਬੰਦਾ ਅੰਡਰਗਰਾਉਂਡ ਹੋ ਜਾਵੇ, ਅੰਡਰਗਰਾਉਂਡ ਤੇ ਆ ਹੋਵੇ ਜੇ ਉਹਨੇ ਹਥਿਆਰਬੰਦ ਲੜਾਈ ਲੜਨੀ ਹੈ, ਜਾਂ ਇਹ ਛੱਡ ਕੇ ਦੇਸ਼ ਤੇ ਵਿਦੇਸ਼ ਚਲੇ ਜਾਵੇ।
ਹੂੰ
ਉਹਦੇ ਮਨ 'ਚ ਹੈ ਨਹੀਂ ਸੀ, ਨਾ ਉਹਨੇ ਹਥਿਆਰਬੰਦ ਲੜਾਈ ਲੜਨੀ ਸੀ, ਨਾ ਉਹਨੇ ਵਿਦੇਸ਼ ਛੱਡ ਦੇਸ਼ ਛੱਡ ਕੇ ਵਿਦੇਸ਼ ਜਾਣਾ ਸੀ।
ਹੂੰ
ਤੀਸਰਾ ਰਾਹ ਆਹੀ ਸੀ ਵੀ ਉਹ ਸਰੈਂਡਰ ਕਰਦਾ ਆਪਣੇ ਆਪ। ਮੈਂ ਤਾਂ ਤੁਸੀਂ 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 ਮੇਰੇ ਮੇਰੀ ਤਾਂ ਤੁਸੀਂ ਅਕਾਲ ਤਖਤ ਸਾਹਿਬ ਦੀ ਮੀਟਿੰਗ ਵਾਲੀ ਵੀਡੀਓ ਸੁਣੀ ਹੋਣੀ ਹੈ।
ਤੁਹਾਡੇ ਨਾਲ ਕਦੋਂ ਸੰਪਰਕ ਕੀਤਾ ਪਹਿਲੀ ਵਾਰ ਅੰਮ੍ਰਿਤਪਾਲ ਨੇ?
ਮੈਂ ਤਾਂ ਉਦੋਂ ਹੀ ਕਿਹਾ ਸੀ ਵੀ ਅੰਮ੍ਰਿਤਪਾਲ ਸਿੰਘ ਨੂੰ ਭੱਜਣਾ ਨਹੀਂ ਚਾਹੀਦਾ ਸੀ, ਇਹਨੂੰ ਸਰੈਂਡਰ ਕਰ ਦੇਣਾ ਚਾਹੀਦਾ ਸੀ।
ਤੁਸੀਂ ਕਿਹਾ ਸੀ
ਹਾਂ, ਦੇਖੋ ਜਦੋਂ ਇੱਕ ਇੱਕ ਬੰਦਾ ਓਪਨ ਹੈ, ਉਹਦੇ ਕੋਲ ਸਿਕਿਉਰਿਟੀ ਵੀ ਹੈ, ਉਹ ਰੋਜ਼ ਜਾਂਦਾ, ਰੋਜ਼ ਘਰੇ ਆਉਂਦਾ ਉਹ, ਤੇ ਉਹ ਇਹ ਤਾਂ ਗੌਰਮੈਂਟ ਦੀ ਵੀ ਚਾਲ ਹੈ ਕਿਵੇਂ ਵੀ ਤੁਸੀਂ ਘਰੋਂ ਕਿਉਂ ਨਹੀਂ ਫੜਿਆ? ਜਦੋਂ ਘਰੋਂ ਨਿਕਲਿਆ ਉਦੋਂ ਘਰ ਕਿੰਨਾ ਕੁ ਔਖਾ ਸੀ ਘਰੋਂ ਜਾ ਕੇ ਫੜਨਾ, ਫਿਰ ਉਹਨੂੰ ਭੱਜਣਾ ਨਹੀਂ ਚਾਹੀਦਾ ਸੀ। ਭੱਜ ਕੇ ਉਸ ਕਈ ਦਿਨ ਅੰਡਰਗਰਾਉਂਡ। ਮੇਰੇ ਨਾਲ ਤਾਂ ਇੱਕ ਦਿਨ ਪਹਿਲਾਂ ਮੇਰੇ ਸੰਪਰਕ 'ਚ ਉਹ ਵੀ ਬਾਹਰੋਂ ਕਿਸੇ ਬੰਦੇ ਨੇ ਫੋਨ ਕੀਤਾ।
ਰਾਤ ਨੂੰ, ਜਿਸ ਦਿਨ ਪੇਸ਼ ਹੋਣਾ ਸੀ ਉਸ ਤੋਂ ਇੱਕ ਰਾਤ ਪਹਿਲਾਂ, ਇੱਕ ਦਿਨ ਪਹਿਲਾਂ ਤੁਹਾਨੂੰ ਅੰਮ੍ਰਿਤਪਾਲ ਨੇ ਸੰਪਰਕ ਕੀਤਾ।
ਹਾਂ, ਉਸ ਤੋਂ ਇੱਕ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਵੀ ਤੁਹਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਗੱਲ ਕਰਨਗੇ ਤੇ ਤੁਸੀਂ ਉਹ ਚਾਹੁੰਦੇ ਆ ਕਿ ਮੈਂ ਸਰੈਂਡਰ ਕਰ ਦਿਆਂ। ਮੈਂ ਕਿਹਾ ਦੇਖ ਲਓ, ਜੇ ਉਹ ਚਾਹੁੰਦੇ ਆ ਤਾਂ ਕੋਈ ਹਰਜ ਨਹੀਂ, ਕਰ ਦੇਣਾ ਚਾਹੀਦਾ, ਹੋਰ ਕੋਈ ਰਸਤਾ ਹੀ ਨਹੀਂ। ਮੈਂ ਵੀ ਇਹੀ ਗੱਲ ਕਹੀ ਵੀ ਅੰਮ੍ਰਿਤਪਾਲ ਸਿੰਘ ਤਾਂ ਇਦੂ ਵੱਧ ਅੰਡਰਗਰਾਉਂਡ ਰਵੇ ਜੇ ਉਹਨੇ ਹਥਿਆਰਬੰਦ ਲੜਾਈ ਲੜਨੀ।
ਤੁਹਾਡੀ ਗੱਲ ਕੀ ਹੋਈ ਫਿਰ ਉਦੋਂ ਫੋਨ ਤੇ ਅੰਮ੍ਰਿਤਪਾਲ ਨਾਲ, ਜੋ ਬਾਹਰੋਂ ਗੱਲ?
ਕਿਹਦੇ ਨਾਲ? ਅੰਮ੍ਰਿਤਪਾਲ ਤਾਂ ਰਾਤ ਨੂੰ ਹੋਈ, ਉਹ ਤਾਂ ਬਾਹਰੋਂ ਹੋਰ ਬੰਦਾ ਕਰਦਾ ਸੀ ਗੱਲ, ਇਹਨਾਂ ਦਾ ਕੋਈ ਅੰਮ੍ਰਿਤਪਾਲ ਸਿੰਘ ਦਾ ਹੀ ਬੰਦਾ ਸੀ ਕੋਈ।
ਹੂੰ ਅੱਛਾ ਅੱਛਾ ਹੂੰ
ਅੰਮ੍ਰਿਤਪਾਲ ਸਿੰਘ ਦੀ ਤੜਕੇ ਗੱਲ ਹੋਈ। ਇਹਨੂੰ ਮੈਂ ਕਿਹਾ, ਮੈਂ ਤਾਂ ਇੰਨੀ ਗੱਲ ਕਹੀ, ਮੈਂ ਕਿਹਾ ਤੁਸੀਂ ਦੇਖੋ ਰਿਸਕ ਲੈ ਕੇ ਤੁਸੀਂ ਆਉਣਾ, ਮੈਂ ਤੁਹਾਨੂੰ ਗੱਡੀ 'ਚ ਬਿਠਾਲਾਂ, ਕਿਤੇ ਫੜੇ ਜਾਵੋ, ਕਿਤੇ ਕੋਈ ਇਹੋ ਜਿਹੀ ਗੱਲ ਹੋ ਜੇ, ਘਟਨਾ ਅਣਸੁਖਾਵੀਂ ਵਾਪਰ ਜੇ, ਤੁਸੀਂ ਕਹਿੰਦੇ ਮੈਨੂੰ ਸੱਦ ਕੇ ਫੜਾਤਾ, ਸੱਦ ਕੇ ਮੇਰਾ ਪੁਲਿਸ ਮੁਕਾਬਲਾ ਬਣਾਤਾ, ਕੁਛ ਵੀ ਹੋ ਸਕਦਾ।
ਤੁਹਾਨੂੰ ਹੂੰ
ਵੀ ਤੁਸੀਂ ਉੱਥੋਂ ਤੱਕ ਆਪ ਆਉਣਾ, ਉਦੋਂ ਬਾਅਦ ਅਸੀਂ ਸਾਰਾ ਤੁਹਾਡਾ ਅਰੇਂਜਮੈਂਟ ਕਰਾਂਗੇ।
ਤੁਸੀਂ ਇੱਥੇ ਕਰ ਲਈ ਸੀ ਗੱਲ ਪੁਲਿਸ ਨਾਲ?
ਹਾਂ, ਸਤਿੰਦਰ ਨੂੰ ਇਹਦੇ ਕੋਲ ਸੀ ਨਾ ਕੇਸ ਤਾਂ, ਸਤਿੰਦਰ ਸਿੰਘ ਕੋਲੇ ਹੀ, ਜਿਹੜਾ ਅਜਨਾਲੇ ਥਾਣੇ ਦਾ ਅੰਮ੍ਰਿਤਸਰ ਦਾ।
ਹੂੰ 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 ਐਸਐਸਪੀ ਅਜਨਾਲੇ ਵਾਲਾ।
ਹਾਂਜੀ, ਇਹਦੇ ਨਾਲ ਗੱਲ ਕਰ ਲਈ ਸੀ ਵੀ ਸਰੈਂਡਰ ਕਰੂਗਾ।
ਹੂੰ
ਇਸੇ ਕਰਕੇ ਤੁਸੀਂ ਦੇਖੋ ਮੋਗੇ ਦੀ ਪੁਲਿਸ ਨੂੰ ਪਤਾ ਨਹੀਂ, ਬਾਘਾ ਪੁਰਾਣਾ ਥਾਣਾ, ਸਮਾਲਸਰ ਥਾਣਾ ਪੈਂਦਾ, ਉਹਨੂੰ ਦੋਵਾਂ ਥਾਣਿਆਂ ਨੂੰ ਪਤਾ ਨਹੀਂ। ਕੱਲਾ ਕੱਲਾ ਸਤਿੰਦਰ ਸਿੰਘ ਆਉਂਦਾ ਹੈ ਤਿੰਨ ਕਿ ਚਾਰ ਬੰਦੇ ਨਾਲ, ਤੇ ਉਹ ਆ ਕੇ ਅਰੈਸਟ ਕਰ ਲੈਂਦੇ, ਉੱਥੇ ਹੀ ਕਾਰਵਾਈ ਪਾ ਦਿੰਦੇ ਉਹਦੀ ਵੀ ਅਸੀਂ ਅਰੈਸਟ ਕਰ ਲਿਆ ਇਹਨੂੰ।
ਕਿ ਅੰਮ੍ਰਿਤਪਾਲ ਆਏ, ਕਿਸੇ ਨੂੰ ਨਹੀਂ ਪਤਾ ਲੱਗਿਆ
ਤੇ ਜਿਹੜੇ ਉਹ ਹੁਣ ਵੀ ਘੇਰਾ ਪਾ ਲਿਆ, ਬਾਅਦ ਨੇ ਇਕਾਈ ਜੀ ਨੇ ਬਿਆਨ ਦਿੱਤਾ ਸੀ ਵੀ ਅਸੀਂ ਘੇਰਾ ਪਾ ਕੇ ਫੜਿਆ ਆਪਣਾ, ਕੋਈ ਕੋਈ ਵਾਲੀ ਕੋਈ ਗੱਲ ਨਹੀਂ ਸੀ, ਕੁਛ ਨਹੀਂ ਸੀ। ਜਦੋਂ ਇੱਕ ਬੰਦਾ ਚਾਹੁੰਦਾ ਹੈ, ਇਦੋਂ ਵੀ ਸੌਖਾ ਸੀ ਜੇ ਅੰਮ੍ਰਿਤਪਾਲ ਸਿੰਘ ਤੁਹਾਨੂੰ ਫੋਨ ਕਰਕੇ, ਮੈਨੂੰ ਫੋਨ ਕਰਕੇ ਕਹਿੰਦਾ ਵੀ ਮੈਂ ਅੱਜ ਸ਼ਾਮ ਨੂੰ ਅੱਠ ਵਜੇ ਮਿਸ਼ਨ ਚੌਂਕ ਦੇ ਵਿੱਚ ਮੈਂ ਅਰੈਸਟ ਹੋਊਂਗਾ, ਵੀ ਵਿੱਚ ਮੈਨੂੰ ਫੜ ਲਓ।
ਥੋੜ੍ਹੇ। ਹੂੰ ਜੀ।
ਅੱਛਾ, ਜਦੋਂ ਜਦੋਂ ਮੈਂ ਉਦੋਂ ਸਮਾਂ ਬਹੁਤ ਥੋੜ੍ਹਾ ਸੀ, ਮੈਂ ਉਹਨੂੰ ਕਿਹਾ ਸੀ ਵੀ ਤੈਨੂੰ ਸੌਖਾ ਪਤਾ ਕੀ ਹੈ, ਤੂੰ ਮਾਛੂ ਮਾਛੀਵਾੜੇ ਆ ਜਾ।
ਅੰਮ੍ਰਿਤਪਾਲ ਨੂੰ
ਹਾਂ, ਮੈਂ ਕਹਿੰਦਾ ਨਹੀਂ ਬਹੁਤ ਦੂਰ ਹੈ, ਮੈਂ ਉੱਥੇ ਜਾ ਨਹੀਂ ਸਕਦਾ।
ਉੱਥੇ ਕਿਵੇਂ?
ਕਹਿੰਦਾ ਬਹੁਤ ਡਿਸਟੈਂਸ ਬਹੁਤ ਹੈ, ਮੈਂ ਹੁਣ ਉੱਥੇ।
ਹੂੰ ਨਹੀਂ, ਮਾਛੀਵਾੜੇ ਕਿਉਂ ਕਿਹਾ ਤੁਸੀਂ?
ਮੈਂ ਕਿਹਾ ਸੌਖਾ ਉੱਥੇ ਮਾਛੀਵਾੜੇ ਥਾਣੇ ਨੂੰ ਕਹਿੰਦੇ ਵੀ ਇੱਥੇ ਪਤਾ ਨਹੀਂ ਲੱਗਿਆ ਵੀ ਕਿੱਥੋਂ ਕੌਣ ਆਇਆ, ਲੈ ਵੀ ਇੱਥੇ ਰੈਸਟ ਹੀ ਹੋਣਾ ਹੈ।
ਵੀ ਨਾ ਕਿਸੇ ਨੂੰ ਪਤਾ ਲੱਗੂਗਾ,
ਹਾਂ, ਵੀ ਰੈਸਟ ਹੀ ਹੋਣਾ। ਜਦੋਂ ਰੈਸਟ ਹੋਣਾ ਫਿਰ ਜਦੋਂ ਸਤਿੰਦਰ ਨੂੰ ਦੱਸਿਆ ਤੇ ਉਹਨੇ ਸੀਐਮ ਤੱਕ ਗੱਲ ਤਾਂ ਕੀਤੀ ਹੋਊ ਨਾ ਵੀ ਬੰਦਾ ਜਿਹਨੂੰ ਤੁਸੀਂ ਇੰਨੀਆਂ ਕੰਪਨੀਆਂ ਚਾਲੀ ਪੰਤਾਲੀ ਕੰਪਨੀਆਂ ਲਾ ਕੇ ਨਾਕੇ ਲਾਈ ਬੈਠੇ ਆ।
ਕਿਉਂਕਿ ਆਈ ਬੀ ਸੀ ਕਹਿੰਦੇ ਵਿੱਚ ਐਨ ਆਈ ਏ ਸਾਰੀਆਂ ਕੰਪਨੀਆਂ ਲੱਗੀਆਂ।
ਇਹਨਾਂ ਨੇ ਦੱਸੋ ਜਿਹਨੂੰ ਮਰਜ਼ੀ ਸੱਦਿਆ ਹੋਵੇ, ਸਾਡੀ ਗੱਲ ਤਾਂ ਇਹਦੇ ਨਹੀਂ ਹੋਈ।
ਹੂੰ
ਇਹਨਾਂ ਨੇ ਵੀ, ਕਿਉਂਕਿ ਉਦੋਂ ਸਾਰੇ ਇਨਵਾਲਵ ਹੋ ਚੁੱਕੇ ਸੀ, ਥਾਂ ਥਾਂ ਤੇ ਤਾਂ ਦਿੱਲੀ ਏਜੰਸੀਆਂ ਦੇ ਨਾਕੇ ਲੱਗੇ ਸੀ।
ਹੂੰ ਹੂੰ ਅੱਛਾ, ਫਿਰ ਅੰਮ੍ਰਿਤਪਾਲ ਕੀ ਨਾ ਜੋ ਸੀ ਕਿ ਮਾਛੀਵਾੜੇ
ਕਹਿੰਦਾ ਦੂਰ ਆ ਮੈਥੋਂ ਹੁਣ ਜਾਇਆ, ਜੇ ਤਾਂ ਪਹਿਲਾਂ ਮੇਰੀ ਪਲੈਨਿੰਗ ਹੁੰਦੀ ਤਾਂ ਮੈਂ ਉੱਥੇ ਵੀ ਆ ਜਾਣਾ ਸੀ, ਮੈਨੂੰ ਕੋਈ ਡਰ ਨਹੀਂ, ਪਰ ਹੁਣ ਮੈਂ ਇੱਥੇ ਹੀ ਆਊਂਗਾ।
ਨਹੀਂ, ਕਹਿੰਦੇ ਇਹ ਵੀ ਗੱਲ ਸੀ ਕਿ ਅੰਮ੍ਰਿਤਸਰ ਆਉਣਾ ਸੀ ਪਹਿਲਾਂ।
ਅੰਮ੍ਰਿਤਸਰ ਤੱਕ ਗਿਆ, ਨਹੀਂ ਵੜਨ ਦਿੱਤਾ, ਇਹਨਾਂ ਨੂੰ ਪਤਾ ਲੱਗ ਗਿਆ, ਨੇ ਟਾਸਕ ਟਾਸਕ ਫੋਰਸ ਲਾਤੀ।
ਹੂੰ
ਫਿਰ ਉਹਨਾਂ ਨੇ ਦਮਦਮਾ ਸਾਹਿਬ ਵਿਸਾਖੀ 'ਤੇ ਜਾਣਾ ਸੀਗਾ, ਵਿਸਾਖੀ 'ਤੇ ਵੀ ਬਹੁਤ ਕੈਮਰੇ ਤੇ ਬੜੀਆਂ ਫੋਰਸਾਂ ਲਾਤੀਆਂ ਵੀ ਇੱਥੇ ਆਇਆ ਤਾਂ ਬੰਦਾ ਫਿਰ ਸੋਚਦਾ ਤਾਂ ਹੈ ਨਾ।
ਹੂੰ ਇੱਕ ਗੱਲ ਆਈ ਸੀ ਕਿ ਵਿਸਾਖੀ ਤੇ ਆਉਣਾ ਦਮਦਮਾ ਸਾਹਿਬ, ਉਹ ਸੱਚੀ ਸੀ ਉਦੋਂ?
ਵਿਸਾਖੀ 'ਤੇ ਚੱਲ ਗਿਆ ਸੀ, ਵਿਸਾਖੀ 'ਤੇ ਹਾਂ ਤਾਂ ਨੇੜੇ ਪਹੁੰਚ ਗਏ ਸੀ, ਹਾਂ ਵਿਸਾਖੀ 'ਤੇ ਨੇੜੇ ਪਹੁੰਚ ਗਏ ਸੀ।
ਅੱਛਾ, ਤਲਵੰਡੀ ਸਾਹਿਬ ਪਹੁੰਚ ਗਏ ਸੀ ਉਦੋਂ ਅੰਮ੍ਰਿਤਪਾਲ ਵਿਸਾਖੀ
ਪਰ ਇਹ ਉੱਥੋਂ ਉੱਥੋਂ ਅੰਮ੍ਰਿਤਸਰ ਤਾਂ ਉੱਥੋਂ ਹੀ ਮੁੜਿਆ ਦਰਬਾਰ ਸਾਹਿਬ ਦੇ ਮੂਹਰੋਂ।
ਤੇ, ਅੰਮ੍ਰਿਤਸਰ ਵੀ ਪਹੁੰਚ ਗਏ ਸੀ। ਹੂੰ ਦਰਬਾਰ ਸਾਹਿਬ ਕੋਲੋਂ।
ਹਾਂ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਨਹੀਂ, ਪਰ ਗੱਲ ਤਾਂ ਕਰਨੀ ਹੈ ਨਾ ਕਿਸੇ ਮੈਂ ਜਿਵੇਂ ਮੇਰੇ ਨਾਲ ਗੱਲ ਕੀਤੀ ਉਦੋਂ ਸਿੰਘ ਸਾਹਿਬ ਸੀ ਭਾਈ ਹਰਪ੍ਰੀਤ ਸਿੰਘ, ਗੱਲ ਤਾਂ ਕਰਨੀ ਹੈ ਨਾ ਵੀ ਜੇ ਮੈਂ ਆਵਾਂ ਤਾਂ ਤੁਸੀਂ ਮੈਨੂੰ ਸਾਂਭੋਗੇ।
ਜੀ। ਹੂੰ ਹੂੰ
ਉਹਨੇ ਕਈ ਕਾਰ ਸੇਵਾ ਵਾਲੇ ਮਹਾਂਪੁਰਖਾਂ ਨਾਲ ਵੀ ਗੱਲ ਕੀਤੀ ਵੀ ਮੈਂ ਤੁਹਾਡੇ ਡੇਰੇ ਤੋਂ ਸਰੈਂਡਰ ਕਰ ਦਿੰਦਾ। ਸਾਰੇ ਡਰਦੇ ਸੀ ਵੀ ਨਹੀਂ ਕੋਈ ਇਹੋ ਜਿਹੀ ਗੱਲ ਹੋ ਗਈ, ਕੁਛ ਹੋ ਗਿਆ। ਪਰ ਦੇਖੋ
ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਕੰਟੈਕਟ ਕੀਤਾ ਉਹਨਾਂ ਨੇ?
ਮੈਂ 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 ਕਹਿੰਦਾ ਕਿ ਮੈਨੂੰ ਪਤਾ ਨਹੀਂ, ਪਰ ਹੋ ਸਕਦਾ ਕੀਤਾ ਹੋਵੇ ਕੋਈ ਜਥੇਦਾਰ ਸੀ ਅਕਾਲ ਤਖਤ ਦੇ ਉਹ, ਤਾਂ ਇਸ ਕਰਕੇ ਜੋ ਘਟਨਾਵਾਂ ਬਣਾਉਣ ਨੂੰ ਜਿਹੜਾ ਬੰਦਾ ਇਸ ਰਿਸਕ ਵਿੱਚ ਹੈ, ਜਿਹਨੇ ਸਰੈਂਡਰ ਕਰਨਾ ਹੈ।
ਹੋ ਸਕਦਾ। ਹੂੰ ਉਹ ਤਾਂ ਫਿਰ ਉਹ ਰੂਪੋਸ਼ ਹੋ ਕੇ ਆਏ ਹੋਣਗੇ ਮਤਲਬ, ਜਾਂ ਜਦੋਂ ਦਰਬਾਰ ਸਾਹਿਬ ਆਏ, ਕਿਉਂਕਿ ਜੇ ਇੱਦਾਂ ਹੀ ਆਏ ਹੁੰਦੇ ਇੰਨੀ ਸਿਕਿਉਰਿਟੀ ਸੀ ਪੁਲਿਸ।
ਨਹੀਂ ਨਹੀਂ, ਪੂਰਾ ਰੂਪ ਰੂਪ ਉਹ ਸੀਗਾ ਜਦੋਂ ਹੈ ਹੀ ਅੰਡਰਗਰਾਉਂਡ।
ਹੂੰ ਹੂੰ ਕਿਉਂਕਿ ਭੇਸ ਵੀ ਜਾਏ ਪਛਾਣ ਆ ਜਾਂਦੀ ਕਿਸੇ ਨੂੰ।
ਉਹ ਤਾਂ ਉਹਨੂੰ ਉਹਨੂੰ ਉਹ ਤਾਂ ਉਹਦੇ ਬੰਦਿਆਂ ਤੋਂ ਹੀ ਪਤਾ ਲੱਗ ਗਿਆ ਨਾ ਉਹਨੂੰ ਵੀ ਸਾਰੇ ਰਸਤੇ ਰੁਕੇ ਆ, ਤੂੰ ਜਾ ਨਹੀਂ ਸਕਦਾ ਉੱਥੇ, ਜੇ ਤੂੰ ਰੁਕ ਉੱਥੇ ਗਿਆ ਤਾਂ ਤੈਨੂੰ ਟਾਸਕ ਫੋਰਸ ਹੀ ਫੜ ਲੂਗੀ।
ਹੂੰ ਹੂੰ ਅੱਛਾ, ਦਰਬਾਰ ਸਾਹਿਬ ਕੋਲੋਂ ਜਮਾਂ ਬਿਲਕੁਲ, ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਕੋਲੋਂ ਵੀ।
ਉੱਥੋਂ ਉੱਥੋਂ ਬਾਹਰੋਂ ਮਿਲੇ ਉਹ ਕੋਈ ਨਹੀਂ। ਦਮਦਮਾ ਸਾਹਿਬ ਪਿੰਡ 'ਚ ਚਲੇ ਗਏ ਸੀ ਨੇੜੇ, ਪਰ ਉਹਨਾਂ ਨੇ ਫਿਰ ਗੱਲ ਰੋਕਤੀ ਵੀ ਨਹੀਂ, ਮਾਹੌਲ ਸੁਖਾਵਾਂ ਨਹੀਂ।
ਹੂੰ
ਮੈਂ ਜਦੋਂ ਸਰੈਂਡਰ ਹੀ ਕਰਨਾ ਚਾਹੁੰਦਾ, ਮੈਂ ਕੋਈ ਮਰਡਰ ਨਹੀਂ ਕੀਤਾ, ਮੈਂ ਕੋਈ ਇਹੋ ਜਿਹੀ ਘਟਨਾ ਨਹੀਂ ਕੀਤੀ
ਹੂੰ ਤਾਂ ਹੀ ਲੋਕ ਸਵਾਲ ਚੱਕਦੇ ਨੇ, ਲੋਕ ਕਹਿੰਦੇ ਕਿ ਜਿਸ ਭਾਈ ਸਾਹਿਬ ਹੋਣਾ ਜਸਬੀਰ ਸਿੰਘ ਰੋਡੇ ਹੋਣਾ ਨਾਲ ਹੀ ਕਿਉਂ ਕੰਟੈਕਟ ਕੀਤਾ?
ਨਾ। ਉੱਥੇ ਜਦੋਂ ਜੇ ਰੋਡੇ ਪਿੰਡ ਤੋਂ ਹੀ ਚੱਲਦਾ, ਜੇ ਉੱਥੇ ਸਾਰਾ ਫੰਕਸ਼ਨ ਕਰਕੇ ਚੱਲਿਆ ਹੀ ਉੱਥੋਂ, ਇਹ ਤਾਂ ਹੈ ਨਹੀਂ ਮੈਨੂੰ ਜਾਣਦਾ ਨਹੀਂ ਉਹ, ਮੈਨੂੰ ਜਾਣਦਾ ਤਾਂ ਹੈਗਾ ਹੀ ਆ ਨਾ।
ਹੂੰ ਹੂੰ
ਕੰਟੈਕਟ ਤਾਂ ਕਿਸੇ ਨਾਲ ਵੀ, ਜੇ ਕਿਸੇ ਨੇ ਨਹੀਂ ਬਾਂਹ ਫੜੀ, ਕਿਸੇ ਪਾਸੇ ਨਹੀਂ ਉਹਨੂੰ ਸਹਾਰਾ ਮਿਲਿਆ, ਤੇ ਬੰਦਾ ਕਿਤੇ ਵੀ ਕਰ ਸਕਦਾ।
ਅੱਛਾ, ਤੁਹਾਨੂੰ ਇੱਕ ਰਾਤ ਪਹਿਲਾਂ ਆਇਆ ਕੋਈ ਫੋਨ ਕਿ ਸਵੇਰੇ ਆਉਣਾ ਤਿੰਨ ਚਾਰ ਵਜੇ?
ਹਾਂਜੀ, ਪਰ ਤਾਂ ਪੂਰੀ ਪਲੈਨਿੰਗ ਦੇ ਨਾਲ ਹੀ ਆਇਆ, ਫਿਰ ਤਾਂ ਕੋਈ ਆਂ ਤਾਂ ਫੋਨ ਵਾਲੀ ਗੱਲ ਨਹੀਂ ਕੋਈ, ਫਿਰ ਤਾਂ ਰਾਤ ਨੂੰ ਆ ਹੀ ਗਿਆ ਸੀ ਉੱਥੇ।
ਹੂੰ ਹੂੰ ਰਾਤ ਨੂੰ ਰੋਡੇ ਪਿੰਡ ਆ ਗਏ ਸੀ, ਤੁਹਾਡੇ ਕੋਲ ਰਹੇ ਫਿਰ?
ਹਾਂ, ਫਿਰ ਗੁਰਦੁਆਰਾ ਸਾਹਿਬ ਹੀ ਰਿਹਾ ਉੱਥੇ
ਹੂੰ ਹੂੰ ਤੁਸੀਂ ਮਿਲ ਕੇ ਆਏ ਉਦੋਂ?
ਰਾਤ, ਮੈਂ ਸਵੇਰੇ ਹੀ ਮਿਲਿਆ।
ਅੱਛਾ, ਤੇ ਉਦੋਂ ਕੀ ਗੱਲਾਂ ਹੋਈਆਂ ਵੀ ਕੀ ਗੱਲ ਕੀ ਹੋਈ, ਹੁਣ ਕੀ ਕਰਨਾ?
ਕੋਈ ਖਾਸ ਗੱਲਾਂ ਨਹੀਂ, ਆਹੀ ਗੱਲਾਂ ਜਿਹੜੀਆਂ ਉਹਨੇ ਮੀਡੀਆ 'ਚ ਕਹਿ ਹੀ ਦਿੱਤੀਆਂ ਸੀ।
ਹੂੰ
ਦੇਖੋ ਉਦੋਂ ਵੀ ਕੋਈ ਡਰਿਆ ਨਹੀਂ ਸੀ, ਉਹ ਕੁਛ ਨਹੀਂ ਸੀ, ਜਿਵੇਂ ਜਿਵੇਂ ਨਾ ਕੋਈ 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 ਉਹ ਤੇ ਡਰ ਭਾਵ ਵਾਲੀ ਗੱਲ, ਜਿਵੇਂ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਵੀ ਹੱਥ ਖੜ੍ਹੇ ਕਰਕੇ ਜੀ ਉਹਨੇ ਤਰਲੇ ਕਰਕੇ, ਨਾ ਕੋਈ ਇਹੋ ਜਿਹੀ ਗੱਲ ਨਹੀਂ ਸੀ।
ਮੈਂ ਉਹੀ ਪੁੱਛਣਾ ਚਾਹੁੰਦਾ ਕਿ ਕਿਹੋ ਜਿਹੇ ਹਾਵ ਭਾਵ ਸੀ, ਤੁਸੀਂ ਤਾਂ ਦੇਖਿਆ ਹੋਣਾ। ਹੂੰ
ਉਹਨੇ ਕਿਹਾ ਵੀ ਦੇਖ ਮੈਂ ਮੇਰਾ ਮਿਸ਼ਨ ਨਹੀਂ ਸੀਗਾ ਭੱਜਣਾ, ਮੇਰਾ ਮਿਸ਼ਨ ਨਹੀਂ ਸੀ ਅੰਡਰਗਰਾਊਂਡ ਹੋਣਾ, ਮੇਰਾ ਮਿਸ਼ਨ ਕੋਈ ਇਹ ਨਹੀਂ ਹੈਗਾ, ਮੇਰਾ ਮਿਸ਼ਨ ਧਰਮ ਪ੍ਰਚਾਰ ਕਰਨਾ ਹੈ।
ਹੂੰ
ਇਹ ਕੋਈ ਪਹਿਲੀ ਗ੍ਰਿਫਤਾਰੀ ਨਹੀਂ ਅਤੇ ਕੋਈ ਆਖਰੀ ਨਹੀਂ, ਇਹ ਗ੍ਰਿਫਤਾਰੀਆਂ ਹੁੰਦੀਆਂ ਰਹਿਣਗੀਆਂ ਅਤੇ ਮੈਂ ਇਹ ਤੋਂ ਮੈਨੂੰ ਮੈਂ ਘਬਰਾਉਣ ਦੀ ਲੋੜ ਨਹੀਂ, ਨਾ ਸਾਡੀ ਸਿੱਖ ਨੌਜਵਾਨਾਂ ਨੂੰ ਘਬਰਾਉਣ ਦੀ ਲੋੜ ਨਹੀਂ।
ਜੋ ਤੁਸੀਂ ਇੱਥੋਂ ਫੋਨ ਕੀਤਾ।
ਉਹਨੇ ਉਹਨੇ ਸੁਰਿੰਦਰ ਸਤਿੰਦਰ ਸਿੰਘ ਨੂੰ ਵੀ ਇਹੀ ਕਿਹਾ ਵੀ ਮੈਂ ਕੋਈ ਡਰ ਕੇ ਨਹੀਂ ਗ੍ਰਿਫਤਾਰੀ ਦਿੱਤੀ, ਮੈਨੂੰ ਹਾਂ ਵੀ ਮੈਂ ਅੱਜ ਵੀ ਮੈਂ ਘਬਰਾਹਟ 'ਚ ਨਹੀਂ ਹੈਗਾ, ਜੋ ਤੁਸੀਂ ਕਰਨਾ ਜਿੱਥੇ ਜਾਣਾ ਲੈ ਜਾਓ।
ਅੱਛਾ, ਉਦੋਂ ਜਦੋਂ ਗ੍ਰਿਫਤਾਰੀ ਹੋ ਰਹੀ ਸੀ। ਹੂੰ ਅੱਛਾ, ਜੋ ਤੁਸੀਂ ਪਹਿਲੀ ਵਾਰ ਗੱਲ ਕੀਤੀ ਐਸ ਐਸ ਪੀ ਸਤਿੰਦਰ ਸਿੰਘ ਹੋਣਾ ਨਾਲ, ਕਿਉਂਕਿ ਦੇਖੋ ਸਾਰੀ ਪੁਲਿਸ ਲੱਗੀ ਹੋਈ ਸੀ, ਉਹ ਦਸ ਸੱਤ ਅੱਠ ਦਿਨ ਜਿਹੜੇ ਨੇ ਚੱਪੇ ਚੱਪੇ 'ਤੇ ਪੂਰੇ ਪੰਜਾਬ 'ਚ ਪੁਲਿਸ ਸੀ, ਲਗਾਤਾਰ ਖਬਰਾਂ।
ਨੋ ਤਾਂ ਮੈਂ ਕਹਿੰਦਾ ਸੈਂਟਰ ਦੀਆਂ ਚਾਲੀ ਕੰਪਨੀਆਂ ਸੀ, ਸੈਂਟਰ ਦੀਆਂ ਚਾਲੀ ਹਜ਼ਾਰ ਬੰਦਾ ਇੱਕ ਇੱਕ ਬੰਦੇ ਨੂੰ ਫੜਨ ਵਾਸਤੇ, ਮਤਲਬ ਥਾਂ ਥਾਂ 'ਤੇ ਨਾਕਾ ਸੀ।
ਹਾਂ ਬਿਲਕੁਲ। ਹੂੰ ਇੱਕ ਬੰ ਹੂੰ ਹੂੰ ਜਦੋਂ ਤੁਸੀਂ ਫੋਨ ਕੀਤਾ ਐਸ ਐਸ ਪੀ ਸਤਿੰਦਰ ਸਿੰਘ ਹੋਣਾ ਨੂੰ, ਕੀ ਕਿਹਾ ਤੁਸੀਂ ਉਹਨਾਂ ਨੂੰ?
ਉਹ ਕਹਿੰਦੇ ਕਿੱਥੇ ਹੋਊਗਾ, ਮੈਂ ਕਿਹਾ ਤੁਹਾਨੂੰ ਮੈਂ ਰਾਤ ਤੱਕ ਦੱਸ ਦੂੰਗਾ। ਲੇਟ
ਉਹਨਾਂ ਦਾ ਰਿਐਕਸ਼ਨ ਕੀ ਸੀ ਸਭ ਤੋਂ ਪਹਿਲਾਂ, ਕਿਉਂਕਿ ਬਹੁਤ ਵੱਡੀ ਗੱਲ ਸੀ ਇਹ ਜੋ ਫੋਨ ਆਉਣਾ ਤੁਸੀਂ ਦੱਸਿਆ।
ਹਾਂ, ਉਹ ਮਤਲਬ ਹੁੰਦਾ ਤਾਂ ਹੈ ਹੀ ਹੈ ਨਾ, ਪਰ ਜਿਹੜੇ ਇਸ ਲੈਵਲ ਦੇ ਬੰਦੇ ਨਾ ਉਹ ਛੇਤੀ ਕਰਕੇ ਪ੍ਰਭਾਵ ਦਿੰਦੇ ਨਹੀਂ ਕਿ ਬੜੀ ਅਚੰਭੇ ਵਾਲੀ ਗੱਲ ਹੋ ਗਈ, ਫਲਾਨਾ ਹੋ ਗਿਆ।
ਹੂੰ ਵੀ ਹੈਰਾਨ ਹੋ ਗਏ।
ਉਹਨੇ ਇੰਨੀ ਗੱਲ ਤਾਂ ਕਹੀ ਵੀ ਮੈਂ ਉੱਪਰ ਤੱਕ ਗੱਲ ਕਰ ਲਵਾਂ,
ਉੱਪਰ ਗੱਲ ਕਰ ਲਵਾਂ, ਹੂੰ
ਉੱਪਰ ਤੱਕ ਗੱਲ ਕਰ ਲਵਾਂ ਮੈਂ ਮੈਂ ਕਰ ਲਓ ਤੁਸੀਂ, ਮੈਂ ਤੁਹਾਨੂੰ ਮੈਂ ਕਿਹਾ ਦੋ ਤਿੰਨ ਘੰਟੇ ਬਾਅਦ ਦੱਸੂਗਾ ਵੀ ਕਿੱਥੇ ਕੀ ਹੋ ਸਕਦਾ।
ਹੂੰ। ਫਿਰ ਉਸੇ ਤੁਸੀਂ ਇੱਕ ਰਾਤ ਪਹਿਲਾਂ ਗੱਲ ਕੀਤੀ?
ਹਾਂ ਹਾਂ ਜਦੋਂ ਦਸ ਦਸ ਮਿੰਟ ਬਾਅਦ ਉਹਦਾ ਫੋਨ ਆਉਂਦਾ ਰਿਹਾ ਵੀ ਕਿੱਥੇ, ਮੈਂ ਕਿਹਾ ਮੈਂ ਤਾਂ ਆਪੇ ਦੱਸੂਗਾ, ਤੁਸੀਂ ਨਾ ਮੈਨੂੰ ਫੋਨ ਕਰੋ, ਮੈਂ ਤੁਹਾਨੂੰ ਦੱਸ ਦਾਂਗਾ।
ਹੂੰ
ਫਿਰ ਮੈਂ ਰਾਤ ਨੂੰ ਬਾਰਾਂ ਕੁ ਵਜੇ ਉਹਨੂੰ ਦੱਸਤਾ ਸੀ।
ਰਾਤ ਨੂੰ ਕਿ ਕੱਲ੍ਹ ਨੂੰ ਇੰਨੇ ਵਜੇ ਤੁਸੀਂ ਇੱਥੇ ਆ ਜਾਓ।
ਹਾਂ, ਮੈਂ ਇਹ ਨਹੀਂ ਕਿਹਾ ਵੀ ਇੱਥੇ ਕਰਾਂਗੇ, ਮੈਂ ਕਿਹਾ ਵੀ ਤੁਸੀਂ ਮੇਰੇ ਕੋਲੇ ਆ ਜਾਓ, ਇੱਥੇ ਇੱਥੋਂ ਆਪਾਂ ਚੱਲਾਂਗੇ ਜਿੱਥੇ ਉਹ ਨਾ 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 ਕੋਈ ਮੇਰੇ ਕੋਲ ਆ ਜਾਓ, ਵੀ ਇੱਥੇ ਆ ਜਾਓ, ਆਪਾਂ ਫਿਰ ਇੱਥੋਂ ਚੱਲਾਂਗੇ ਜਿੱਥੇ ਬੰਦਾ ਹੈਗਾ।
ਹੂੰ ਤੁਸੀਂ ਇਹ ਨਹੀਂ ਦੱਸਿਆ ਵੀ ਉਹ ਇੱਥੇ ਹੈ ਜਾਂ ਕਿਤੇ ਵੀ ਹੈ, ਤੁਸੀਂ ਇਹ ਕਿਹਾ ਕਿ ਤੁਸੀਂ ਮੇਰੇ ਕੋਲ ਆ ਜਾਓ। ਕਿੰਨੇ ਜਾਣੇ ਆਏ ਫਿਰ?
ਹਾਂ, ਚਾਰ ਜਣੇ ਸੀ, ਚਾਰ ਪੰਜ ਜਣੇ ਸੀ ਬਸ।
ਹੂੰ
ਹਾਂ, ਬਾਅਦ ਦੇ ਵਿੱਚ ਐਸ ਐਸ ਪੀ ਮੋਗਾ, ਫਰੀਦਕੋਟ ਮੇਰੇ ਨਾਲ ਔਖੇ ਹੋਏ, ਕਹਿੰਦੇ ਸਿੰਘ ਸਾਹਿਬ ਸਾਨੂੰ ਨਹੀਂ ਦੱਸਿਆ, ਅਸੀਂ ਲੋਕਲ ਬੈਠੇ, ਸਾਡੀ ਬੜੀ ਬੇਇੱਜ਼ਤੀ ਹੋਈ। ਮੈਂ ਕਿਹਾ ਉਹ ਸਿੰਪਲ ਯਾਰ ਗੱਲ ਹੋਈ ਆ, ਕੋਈ ਆਏ ਨਹੀਂ ਕੋਈ ਬੰਦਾ ਜਾਂ ਤਾਂ ਹੋਵੇ ਕੋਈ ਡਾਕੂ ਫੜ ਲਿਆ ਜਾਂ ਬਦਮਾਸ਼ ਫੜ ਲਿਆ ਜਾਂ ਕਿਸੇ ਦਾ ਨਾਂ ਕ੍ਰੈਡਿਟ ਲੈਣਾ ਸੀਗਾ।
ਕ੍ਰੈਡਿਟ ਲੈਣਾ ਸੀ ਕਹਿੰਦੇ।
ਮੈਂ ਕਿਹਾ ਇਹੋ ਜਿਹਾ ਬੰਦਾ, ਹਾਂ
ਇਹ ਵੀ ਬੜਾ ਰੌਲਾ ਹੁੰਦਾ ਨਾ ਕਿ ਅਸੀਂ ਆਪਰੇਸ਼ਨ ਸਕਸੈਸ ਕੀਤਾ।
ਹਾਂ, ਮੈਂ ਕਿਹਾ ਨਹੀਂ ਇਹੋ ਜਿਹਾ ਮੈਂ ਨਹੀਂ ਸਮਝਦਾ ਕਿ ਇਹ, ਮੈਂ ਤਾਂ ਮੈਂ ਕਿਹਾ ਬਿੰਨੇ ਬਾਰੇ ਵੀ ਬੋਲਿਆ, ਮੈਂ ਉਹਨੂੰ ਕਿਹਾ।
ਤੁਸੀਂ ਅੱਛਾ ਕੇਸ ਕਰਕੇ ਤੁਸੀਂ ਇਹ ਗੱਲ ਚੁਣੀ ਕਿ ਸਤਿੰਦਰ ਸਿੰਘ ਹੋਣਾ ਨੂੰ ਫੋਨ ਕਰਨਾ, ਕਿਉਂਕਿ ਅਜਨਾਲੇ ਕੇਸ ਉਹਨਾਂ ਕੋਲ ਸੀ, ਜਾਂ ਫਿਰ ਇਹ ਅੰਮ੍ਰਿਤਪਾਲ ਨੇ ਕਿਹਾ ਕਿ ਤੁਸੀਂ ਉਹਨਾਂ ਨਾਲ ਹੀ ਗੱਲ ਕਰੋ।
ਹਾਂ ਹਾਂ, ਨਹੀਂ ਦੱਸਤਾ ਦੱਸਤਾ ਸੀ ਮੈਂ ਉਹਨੂੰ, ਮੈਂ ਕਿਹਾ ਵੀ ਮੈਂ ਸਤਿੰਦਰ ਨੂੰ ਸੱਦੂੰਗਾ।
ਅੰਮ੍ਰਿਤਪਾਲ ਨੇ ਕਿਹਾ ਕਿ ਕਿਹੜੇ ਅਫਸਰ ਦੀ, ਕਿਸੇ ਅਫਸਰ ਨੂੰ ਉਹਨੇ ਦੱਸਿਆ ਕਿ ਆਹ ਅਫਸਰ ਦਾ ਨਾਂ ਲਿਆ ਹੋਵੇ?
ਨਹੀਂ, ਉਹ ਉਹਨੂੰ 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 ਮੈਂ ਹੀ ਦੱਸਤਾ ਸੀ ਵੀ ਸਤਿੰਦਰਪਾਲ ਨੂੰ ਮੈਂ, ਸਤਿੰਦਰ ਸਿੰਘ ਨੂੰ ਸੱਦੂੰਗਾ ਮੈਂ, ਉਹਦੇ ਅੰਡਰ ਸਾਰੀ ਹੈਗੀ ਆ, ਉਹ ਕਿਹਨੂੰ ਸੱਦਦਾ, ਕੀ ਕਰਦਾ ਅਤੇ ਮਤਲਬ ਮੌਕੇ ਦਾ ਅਫਸਰ ਹੈ, ਕੋਈ ਤੇਰੇ ਨਾਲ ਧੱਕਾ ਨਹੀਂ ਹੁੰਦਾ।
ਉਹਨਾਂ ਨੇ ਇਹ ਨਹੀਂ ਹੂੰ ਕਿਉਂਕਿ ਇਹ ਹੋ ਸਕਦਾ ਨਾ ਕਿਉਂਕਿ ਅੰਮ੍ਰਿਤਪਾਲ ਹੋਣਾ ਨੇ ਸੋਚਿਆ ਹੋਵੇ ਕਿ ਪਹਿਲਾਂ ਸਤਿੰਦਰ ਹੋਣਾ ਨਾਲ ਟਸਲ ਸੀ, ਕਿਸੇ ਹੋਰ ਅਫਸਰ ਦਾ ਨਾਂ ਲਿਆ ਹੋਵੇ, ਤੁਸੀਂ ਇਹਨੂੰ ਕਰ ਲਓ ਸੰਪਰਕ।
ਨਹੀਂ, ਉਹਨੇ ਉਹਨੇ ਜਦੋਂ ਸਾਨੂੰ ਵਿੱਚ ਪਾ ਲਿਆ, ਹੋਰ ਹੋ ਗਿਆ, ਆਪਣੇ ਇਹੋ ਜਿਹੀ ਗੱਲ ਹੋ ਗਈ, ਪ੍ਰੈਸ ਨੇ ਹਨੇਰੀ ਲਿਆਤੀ ਉਸੇ ਦਿਨ ਹੀ, ਫਿਰ ਬੰਦੇ ਨਾਲ ਧੱਕਾ ਤਾਂ ਨਹੀਂ ਨਾ ਹੋ ਸਕਦਾ।
ਹੂੰ ਹੂੰ ਹੂੰ
ਉਹ ਇਹੀ ਚਾਹੁੰਦਾ ਸੀ ਵੀ ਇਹ ਨਾ ਵੀ ਪ੍ਰੈਸ ਤੱਕ ਜਾਣ ਤੋਂ ਪਹਿਲਾਂ ਹੀ ਪਹਿਲਾਂ ਮੇਰਾ ਕੋਈ ਨੁਕਸਾਨ ਕਰ ਦੇਣ, ਬਾਅਦ 'ਚ ਦੱਸਣ ਪ੍ਰੈਸ ਨੂੰ ਵੀ ਭੱਜਿਆ ਜਾਂਦਾ ਹੀ ਫੜ ਲਿਆ ਜੀ, ਆਹ ਕਰ ਲਿਆ ਜੀ। ਇਸ ਗੱਲ ਨੂੰ ਉਹ ਇਸ਼ੂ ਬਣਾਉਣਾ ਚਾਹੁੰਦਾ ਸੀ, ਹੋਰ ਨਹੀਂ ਗੱਲ ਸੀ।
ਕਦੇ ਗਿਆਨੀ ਹਰਪ੍ਰੀਤ ਸਿੰਘ ਨੇ ਦੱਸਿਆ ਤੁਹਾਨੂੰ ਕਿ ਮੈਨੂੰ ਫੋਨ ਆਈ ਸੀ ਉਸ ਸਮੇਂ ਜਾਂ ਨਹੀਂ?
ਮੇਰੀ ਗੱਲ ਨਹੀਂ ਹੋਈ, ਹਰਪ੍ਰੀਤ ਸਿੰਘ ਨਾਲ ਨਹੀਂ ਹੋਈ ਕਦੇ ਗੱਲ।
ਹੂੰ ਹੂੰ
ਉਹਨਾਂ ਨੇ ਦੱਸਿਆ ਵੀ ਉਹ ਵਿਸਾਖੀ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਉਹ ਸ਼ਾਇਦ ਇੱਥੇ ਦਮਦਮਾ ਸਾਹਿਬ ਪੇਸ਼ ਹੋਣਾ ਚਾਹੁੰਦੇ ਆ। ਬਸ ਮੈਂ
ਫਿਰ ਉਹਨਾਂ ਨੇ ਕਿਉਂ ਨਹੀਂ ਬਾਂਹ ਫੜੀ?
ਪਤਾ ਨਹੀਂ ਪਤਾ ਨਹੀਂ ਉਹਨਾਂ ਨਾਲ ਗੱਲ ਹੋਈ ਵੀ ਕਿ ਨਹੀਂ ਹੋਈ, ਮੈਨੂੰ ਪਤਾ ਨਹੀਂ।
ਤੁਹਾਨੂੰ ਇੱਕ ਰਾਤ ਇਹ ਵੀ ਕਿਉਂਕਿ ਗੱਲਾਂ ਚੱਲਦੀਆਂ ਕਿ ਇੱਕ ਰਾਤ ਅੰਮ੍ਰਿਤਪਾਲ ਤੁਹਾਡੇ ਕੋਲ ਰਿਹਾ ਇੱਥੇ, ਤੁਸੀਂ ਉਹਦੀ ਮਦਦ ਕੀਤੀ
ਉਹ ਫਿਰ ਰਾਤ ਹੀ ਹੋ ਗਈ ਨਾ, ਜਦੋਂ ਗਿਆਰਾਂ ਬਾਰਾਂ ਵਜੇ ਆ ਗਿਆ, ਉਹ ਫਿਰ ਰਾਤ ਸਵੇਰ ਤੱਕ ਉੱਥੇ ਹੀ ਰਿਹਾ ਫਿਰ ਉਹ।
ਤੁਹਾਡੇ ਘਰ ਆਹ ਗੁਰਦੁਆਰਾ ਸਾਹਿਬ।
ਨਹੀਂ, ਗੁਰਦੁਆਰਾ ਸਾਹਿਬ
ਅੱਛਾ, ਉਹ ਕੀ ਮੁਲਾਕਾਤ ਹੋਈ ਫਿਰ ਉਦੋਂ, ਉਹ ਇੱਕ ਦੋ ਮਿੰਟ ਕੋਈ
ਨਾ, ਉਹ ਉਹ ਤਾਂ ਦੇਖੋ ਬੰਦਾ ਕਈਆਂ ਹੀ ਦਿਨਾਂ ਦਾ ਰਸਤਿਆਂ 'ਚ ਅਤੇ ਟੁੱਟੀ ਜੁੱਤੀ, ਉਹੀ ਵਿਚਾਰਾ ਉਹ ਸਾਰਾ ਉਹਨੂੰ ਕਿਹਾ ਤੂੰ ਆਰਾਮ ਕਰ, ਇਸ਼ਨਾਨ ਪਾਣੀ ਕਰ ਲਾ।
ਕੀ ਹਾਲ ਸੀ ਉਦੋਂ ਜੋ ਤੁਸੀਂ ਦੇਖਿਆ ਪਹਿਲੀ ਵਾਰ ਅੰਮ੍ਰਿਤਪਾਲ ਨੂੰ?
ਬਸ ਐਂ ਜਿਵੇਂ ਇੱਕ ਸਧਾਰਨ ਬੰਦਾ ਹੁੰਦਾ, ਚੋਲਾ ਪਾ, ਉਹ ਹੈ ਉਵੇਂ ਹੀ ਸੀ, ਚੋਲਾ ਪਾਇਆ ਸੀ, ਸਾਰਾ ਕੁਛ ਉਵੇਂ ਹੀ ਸੀਗਾ।
ਹੂੰ ਹੂੰ
ਹਾਂ, ਉਹ ਪਰ ਮੈਂ ਇੱਕ ਚੀਜ਼ ਦੇਖੀ ਹੈ ਵੀ ਕੋਈ ਉਹਦੇ ਘਬਰਾਹਟ ਨਹੀਂ ਸੀ, ਕੁਛ ਨਹੀਂ ਸੀ। ਉਹਨੇ ਕਿਹਾ ਕੋਈ ਨਹੀਂ।
ਤੇ ਸਤਿੰਦਰ ਹੋਣਾ ਨਾਲ ਜਦੋਂ ਤੁਸੀਂ ਉਹਨਾਂ ਨੂੰ ਕਿਹਾ ਕਿ ਹੁਣ ਇੱਥੇ ਨੇ ਗੁਰੂ ਘਰ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਅਰਦਾਸ ਕੀਤੀ,
ਉਹ ਜਦੋਂ ਆਏ ਸਤਿੰਦਰ ਹੁਣੀ ਮੇਰੇ ਖਿਆਲ ਨਾਲ ਪੰਜ ਕੁ ਵਜੇ ਪਹੁੰਚ ਗਏ ਸੀ, ਪੰਜ ਸਾਢੇ ਸਵਾ ਪੰਜ, ਤੇ ਇਹ ਹੁੰਦੀ ਸਾਢੇ ਛੇ।
ਹੂੰ
ਉਦੋਂ ਕਾਹਲੀ ਕਰਦੇ ਸੀ ਵੀ ਛੇਤੀ। ਮੈਂ ਕਿਹਾ ਨਾ, ਦੇਖੋ ਇਹਨੇ ਹਾਲੇ ਇਸ਼ਨਾਨ ਪਾਣੀ ਕਰਨਾ, ਨਿਤਨੇਮ ਕਰਨਾ, ਗੁਰਦੁਆਰੇ ਦੋ ਮਿੰਟ ਬੋਲਣਾ ਹੈ। ਉਹ ਜਿਵੇਂ ਬੋਲ ਕੇ ਬਾਅਦ ਦੇ ਵਿੱਚ ਉਹਨੇ ਗ੍ਰਿਫਤਾਰੀ ਦੇਣੀ, ਹੁਣ ਤੁਸੀਂ ਕਾਹਲੀ ਨਾ ਕਰੋ। ਫਿਰ ਉਹਨਾਂ ਨੇ ਕੋਈ ਹਾਂ ਕੋਈ ਦਖਲ ਨਹੀਂ ਦਿੱਤਾ।
ਤੁਸੀਂ ਸਿੱਧਾ ਕਹਿਤਾ ਕਿ ਹੁਣ
ਫਿਰ ਉਹਨੇ ਕਿਹਾ, ਮੈਂ ਕਿਹਾ ਘੰਟਾ ਡੇਢ ਘੰਟਾ ਲੱਗੂਗਾ, ਤੁਸੀਂ ਚਾਹ ਪਾਣੀ ਪੀਓ, ਬੈਠੋ ਆਰਾਮ ਨਾਲ।
ਹੂੰ ਅੱਛਾ।
ਹਾਂ, ਪਰ ਉਹ ਕਿੱਥੇ ਚਾਹ ਪਾਣੀ ਲੰਘਦਾ, ਉਹ ਮਿੰਟ ਮਿੰਟ ਕਿਸੇ ਨੂੰ ਫੋਨ ਕਿੱਧਰੋਂ ਫੋਨ, ਹਾਂ ਅਸੀਂ ਆ ਗਏ, ਇੱਥੇ ਹੀ ਹੈ।
ਹੂੰ
ਉਹਨਾਂ ਨੂੰ ਦਿਸ ਦਿਸਿਆ ਨਹੀਂ ਸੀ ਹਲੇ ਵੀ ਕਿੱਥੇ ਨਾ।
ਅੱਛਾ, ਇਹ ਵੀ ਨਹੀਂ ਪਤਾ ਸੀ ਕਿ ਗੁਰੂ ਘਰ 'ਚ ਹੈ।
ਨਹੀਂ, ਇਹ ਪਤਾ ਸੀ, ਇਹ ਤਾਂ ਉਹਨਾਂ ਨੂੰ ਦੱਸਤਾ ਸੀ ਵੀ ਇੱਥੇ ਹੀ ਆ, ਪਰ ਉਹਨਾਂ ਨੂੰ ਮਿਲਾਇਆ ਨਹੀਂ ਸੀ, ਮਿਲਾਇਆ ਗ੍ਰਿਫਤਾਰੀ ਵੇਲੇ
ਅੱਛਾ। ਹੂੰ ਤੇ ਆਸੇ-ਪਾਸੇ ਹੋਰ ਟਰੈਪ ਲੱਗਿਆ, ਉਹ ਪੁਲਿਸ ਨੇ ਅੱਗੇ ਵੀ ਪ੍ਰਬੰਧ ਕੀਤੇ ਹੋਣਗੇ।
ਨਹੀਂ। ਹੋਰ ਕਿਤੇ ਕਿਉਂ ਕਿਉਂ ਕਿਸੇ ਨੂੰ ਪਤਾ ਹੀ ਨਹੀਂ ਸੀ, ਇਹਨਾਂ ਨੂੰ ਮੇਨ ਪਤਾ ਸੀ। ਤੇ ਇਹਨਾਂ ਨੇ ਤਾਂ ਦੇਖੋ ਉੱਥੋਂ ਡਿਬਰੂਗੜ੍ਹ ਲੈ ਕੇ ਜਾਣਾ ਸੀ, ਭੇਸੀਆਂ ਨੇ ਉੱਥੇ ਜਹਾਜ਼ ਸੱਦਿਆ ਹੋਇਆ ਸੀ, ਸਿੱਧਾ ਹੀ ਉੱਥੋਂ ਜਹਾਜ਼ ਤੇ ਲੈ ਗਏ ਉਹਨੂੰ।
ਹੂੰ ਉਹ ਅਰੇਂਜਮੈਂਟ ਸਾਰਾ ਫਿਰ ਉਸੇ ਰਾਤ ਕੀਤਾ।
ਉਹਦਾ ਜਿਵੇਂ ਪਹਿਲਾਂ ਉਸੇ ਪਹਿਲਾਂ ਹੀ ਕਰ ਲਿਆ ਉਹਨੇ, ਉਸੇ ਰਾਤ ਹੀ ਕਰ ਲਿਆ।
ਹੂੰ ਫਿਰ ਸਤਿੰਦਰ ਤੇ ਅੰਮ੍ਰਿਤਪਾਲ ਦਾ ਜੋ ਸਾਹਮਣਾ ਹੋਇਆ, ਉਦੋਂ ਕੀ ਗੱਲਬਾਤ ਹੋਈ ਦੋਨਾਂ ਦੀ?
ਨਹੀਂ, ਕੋਈ ਖਾਸ ਨਹੀਂ। ਸਤਿੰਦਰ ਨੇ ਵੀ ਮੈਂ ਸਿਰ ਤੇ ਰੁਮਾਲ ਬੰਨ੍ਹਿਆ, ਮੱਥਾ ਟੇਕ ਕੇ, ਜਦੋਂ ਬੋਲਦਾ ਸੀ ਨਾ, ਅੰਮ੍ਰਿਤਪਾਲ ਸਿੰਘ ਬੋਲਦੇ ਸੀ ਜਦੋਂ ਸਟੇਜ ਤੇ ਬੈਠ ਕੇ, ਉਦੋਂ ਉਹਨੇ ਅੰਦਰ ਆਏ, ਅੰਦਰ ਆ ਕੇ ਮੱਥਾ ਟੇਕਿਆ।
ਹੂੰ ਹੂੰ ਅੱਛਾ,
ਉਦੋਂ ਬਾਅਦ ਦੇਗ ਵਰਤਾਈ, ਦੇਗ ਲਈ ਉਹਨੇ ਤੇ ਗ੍ਰੰਥੀ ਸਿੰਘ ਨੇ।
ਦੇ ਕਿਹਨੇ ਵਰਤਾਈ? ਅੱਛਾ, ਮਤਲਬ ਉਦੋਂ ਜਦੋਂ ਆਪਦਾ ਲਾਸਟ ਕੁਝ ਸ਼ਬਦ ਕਹਿ ਰਹੇ ਸੀ, ਅਰਦਾਸ ਕਰ ਰਹੇ ਸੀ, ਉਦੋਂ ਸਤਿੰਦਰ ਹੋਣਾ ਨੇ ਮੱਥਾ ਟੇਕਿਆ ਉਹਦੇ ਸਾਹਮਣੇ।
ਹਾਂ, ਸਾਹਮਣੇ ਮੱਥਾ ਟੇਕਿਆ, ਬਹਿ ਗਏ ਸੰਗਤ ਦੇ ਵਿੱਚ ਹੀ ਬਹਿ ਕੇ।
ਹੂੰ
ਫਿਰ ਉਹ ਬਾਹਰ ਜਦੋਂ ਆ ਕੇ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਬਾਹਰ ਆ ਗਏ, ਤੇ ਜਦੋਂ ਉਹਨੇ ਕਿਹਾ ਚਲੋ, ਉਦੋਂ ਅਰੈਸਟ ਕੀਤਾ।
ਹੂੰ
ਆਏ ਨਹੀਂ, ਉਦੋਂ ਨਹੀਂ ਮੈਂ ਸੁਣੀ ਕੋਈ ਗੱਲ, ਕੋਈ ਗੱਲ ਹੋਈ ਨਹੀਂ ਉਦੋਂ।
ਕੀ ਗੱਲ ਹੋਈ ਉਦੋਂ ਇਹਨਾਂ ਦੋਨਾਂ 'ਚ ਆਪਸ 'ਚ?
ਉਹਨਾਂ ਨੇ ਜੀਪ 'ਚ ਜੀਪ 'ਚ ਬਿਠਾਇਆ ਨਾ।
ਕੋਈ ਫਤਿਹ ਸਾਂਝੀ ਜਾਂ ਕੁਛ ਵੀ ਕੁਛ ਹੋਇਆ ਹੋਵੇ, ਕੁਛ ਹੈਲੋ ਹਾਏ ਕੋਈ?
ਹੈਲੋ ਇਹ ਤਾਂ ਕੀ ਇਹੋ ਜਿਹੇ ਮਾਹੌਲ 'ਚ ਹੈਲੋ ਹਾਈ ਕੀ ਹੁੰਦੀ ਆ।
ਹੂੰ ਉਹੀ ਮੈਂ ਗੱਲ ਕਰ, ਕਿਉਂਕਿ ਇੰਨਾ ਮਾਹੌਲ ਗਰਮ ਸੀ।
ਪਰ ਉਹਨਾਂ ਜਾਂ ਫਿਰ ਉਹ ਫਿਰ ਉਹ ਜਾਣਦੇ ਤਾਂ ਸੀਗੇ ਹੀ, ਇੱਕ ਦੂਜੇ ਨੂੰ ਜਾਣਦੇ ਵੀ ਸੀਗੇ।
ਹੂੰ
ਇਸ ਕਰਕੇ ਉਹਨਾਂ ਨੇ ਫਿਰ ਉਹ ਉੱਥੇ ਗੱਡੀ 'ਚ ਬਿਠਾਇਆ, ਤਿੰਨ ਚਾਰ ਜਣੇ ਸੀ, ਪੰਜਵਾਂ ਇਹ ਸੀਗਾ, ਬਸ ਉੱਥੋਂ ਚਲੇ ਗਏ।
ਹੂੰ ਤੁਹਾਨੂੰ ਲੱਗਦਾ ਹੈ ਹੁਣ ਉਸ ਸਮੇਂ ਅੰਮ੍ਰਿਤਪਾਲ ਜੋ ਸੀ ਔਰ ਜੋ ਹੁਣ ਹੁਣ MP ਅੰਮ੍ਰਿਤਪਾਲ ਸਿੰਘ ਨੇ, ਉਹ ਉਹਨਾਂ ਨੇ ਸਹੁੰ ਵੀ ਸੰਵਿਧਾਨ ਦੀ ਚੁੱਕੀ, ਸਾਰਾ ਕੁਝ ਕੀਤਾ, ਪਹਿਲਾਂ ਜਿਹੜੀਆਂ ਜਿਹੜੀਆਂ ਚੀਜ਼ਾਂ 'ਤੇ ਉਹ ਸਟੈਂਡ ਕਲੀਅਰ ਕਰਦੇ ਰਹੇ, ਹੁਣ ਉਸੇ ਉਸੇ ਚੀਜ਼ਾਂ ਤੋਂ ਉਹਨਾਂ ਨੇ ਆਪਣੇ ਆਪ ਨੂੰ ਰੀਪੋਜੀਸ਼ਨ ਕੀਤਾ। ਤੁਹਾਨੂੰ ਲੱਗਦਾ ਕਿ MP ਅੰਮ੍ਰਿਤਪਾਲ ਸਿੰਘ ਹੋਣਾ ਨੇ ਆਪਣੀ ਸੋਝੀ ਨੂੰ ਜਾਂ ਆਪਣੀ ਇਸ ਸਿਆਸਤ ਨੂੰ ਰੀਪੋਜੀਸ਼ਨ ਕੀਤਾ, ਆਪਣੇ ਸਿਧਾਂਤਾਂ ਨੂੰ ਰੀਪੋਜੀਸ਼ਨ ਕੀਤਾ?
ਨਹੀਂ ਦੇਖੋ, ਜਦੋਂ ਜਦੋਂ ਉਹਨਾਂ ਨੇ ਲੋਕ ਸਭਾ ਇਲੈਕਸ਼ਨ ਲੜੀ ਆ, ਉਦੋਂ ਵੀ ਉਹਨਾਂ ਨੇ ਕੁਛ ਨਾ ਕੁਛ ਸੋਚ ਕੇ ਹੀ ਲੜੀ ਹੋਊ ਨਾ। ਬੰਦਾ ਤਾਂ ਇੰਟੈਲੀਜੈਂਟ ਆ ਬੰਦਾ, ਐਂ ਤਾਂ ਹੈ ਨਹੀਂ ਵੀ ਜੇ ਭੌਂਦੂ ਟਾਈਪ।
ਹੂੰ ਕਿਉਂਕਿ ਪਹਿਲਾਂ ਤਾਂ ਗੱਲਾਂ ਚੱਲਦੀਆਂ ਸੀ ਕਿ ਸੰਵਿਧਾਨ 'ਚ ਅਸੀਂ ਯਕੀਨ ਨਹੀਂ ਰੱਖਦੇ, ਤੁਹਾਨੂੰ ਪਤਾ ਹੀ ਹੈ ਕਿੰਨੀਆਂ ਇੰਟਰਵਿਊਜ਼ ਹੋਈਆਂ, ਸਾਰਾ ਕੁਛ ਨਾ ਉਹ ਚੀਜ਼ਾਂ।
ਨਹੀਂ, ਉਹਨਾਂ ਨੇ ਦੋਨੋਂ ਗੱਲਾਂ ਕਹੀਆਂ। ਉਹਨੇ ਕਿਹਾ ਵੀ ਦੇਸ਼ ਸੰਵਿਧਾਨ 'ਚ ਰਹੇ ਆ, ਸਾਨੂੰ ਜਿਹੋ ਜਿਹੇ ਸਾਡੇ ਕੋਲ ਸ਼ਸਤਰ ਹਥਿਆਰ ਹੈਗੇ ਆ ਇਹੀ ਵਰਤਣੇ ਪੈਂਦੇ ਆ, ਅਸੀਂ ਇਸੇ ਸੰਵਿਧਾਨ ਦੇ ਵਿੱਚ ਹੀ ਕੀ ਕਰ ਸਕਦੇ ਹਾਂ, ਕੀ ਅਸੀਂ ਇਹ 'ਚੋਂ, ਇਹ ਵੀ ਗੱਲਾਂ ਕਹੀਆਂ ਉਹਨਾਂ ਨੇ। ਉਹਨਾਂ ਨੇ ਇਹ ਗੱਲਾਂ ਤਾਂ ਕਹੀਆਂ, ਪਰ ਇਹਦੇ ਬਾਰੇ ਤਾਂ ਹੁਣ ਜ਼ਿਆਦਾ ਤਾਂ ਉਹੀ ਸਪਸ਼ਟ ਕਰ ਸਕਦੇ ਆ ਨਾ, ਹਾਂ ਵੀ ਕੀ ਸੋਚ ਕੇ ਉਹਨਾਂ ਨੇ ਇਲੈਕਸ਼ਨ ਲੜੀ ਹੈ।
ਉਹ ਰੀਪੋਜੀਸ਼ਨ ਤਾਂ ਕੀਤਾ ਆਪਣੇ ਆਪ ਨੂੰ।
ਪਹਿਲਾਂ ਵੀ ਉਹਨਾਂ ਨੇ ਅਜੇ ਤੱਕ ਤਾਂ ਕਿਹਾ ਨਹੀਂ ਸੀ ਮੈਂ ਇਲੈਕਸ਼ਨ ਨਹੀਂ ਲੜਨੀ, ਪਰ ਪਰ ਜਿਹੜੀਆਂ ਗੱਲਾਂ ਅੱਜ ਤੱਕ ਹੁਣ ਵਾਪਰੀਆਂ, ਹਾਲੇ ਵੀ ਮੇਰੀ ਸੋਚਣੀ ਇਹ ਹੈ ਕਿ ਅੱਜ ਇਲੈਕਸ਼ਨ ਹੋ ਜਾਵੇ ਤਾਂ ਬਹੁਤ ਬੰਦੇ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੀ ਟਿਕਟ 'ਤੇ ਜਿੱਤ ਸਕਦੇ ਆ,
ਹੂੰ ਐਸ ਜੀ ਪੀ ਸੀ ਤੁਸੀਂ ਕਹਿ ਕਹਿੰਦੇ ਹੋ ਕਿ ਅੰਮ੍ਰਿਤਪਾਲ ਹੁਣੀ ਲੈ ਜਾਣਗੇ।
ਲੈ ਜਾਣਗੇ। ਮਤਲਬ ਇਹ ਜਿਹੜਾ ਗਰੁੱਪ ਹੈ ਨਾ, ਜਿਹੜੇ ਗਰੁੱਪ ਨੇ ਸਾਰੇ ਨੇ ਮਿਲ ਕੇ, ਉਹ 'ਚ ਇਕੱਲਾ ਇਕੱਲਾ ਬੰਦਾ ਕੁਛ ਨਹੀਂ ਹੁੰਦਾ। ਹੁਣ ਅੰਮ੍ਰਿਤਪਾਲ ਸਿੰਘ ਤਾਂ ਅੰਦਰ ਸੀਗਾ, ਸੰਗਤ ਨੇ ਇੱਕ ਤਰ੍ਹਾਂ ਦੀ ਇਲੈਕਸ਼ਨ ਲੜੀ ਨਾ।
ਹੂੰ
ਉਹ ਸੰਗਤ ਦੇ ਵਿੱਚ ਯੂਨਾਈਟਿਡ ਅਕਾਲੀ ਦਲ ਵੀ ਸੀ, ਪੰਥ ਅਕਾਲੀ ਦਲ ਵੀ ਸੀ, ਉਹਦੇ ਵਿੱਚ ਬਹੁਤ ਸਾਰੀਆਂ ਹੋਰ ਸੰਗਤਾਂ, ਸਭਾ ਸੁਸਾਇਟੀਆਂ, ਵਿਦੇਸ਼ਾਂ ਤੋਂ ਬੰਦੇ ਸਪੈਸ਼ਲ ਤੌਰ 'ਤੇ ਆ ਕੇ ਲੈਂਡ ਹੋ ਗਏ ਇੱਥੇ ਆ ਕੇ ਵੀ ਹਾਂ ਅਸੀਂ ਇਲੈਕਸ਼ਨ ਲੜਨੀ, ਇੱਕ ਮਾਹੌਲ ਇਹੋ ਜਿਹਾ ਬਣ ਗਿਆ।
ਹੂੰ
ਸੋ ਉਹ ਗੱਲਾਂ ਵੱਖਰੀਆਂ ਸੀ, ਪਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਨਾਮ ਬਣ ਗਿਆ ਬਈ ਇਹ ਰਾਜਨੀਤਿਕ ਤੌਰ 'ਤੇ ਇੱਕ ਇਹਦੇ ਕੋਲੇ ਸਿਸਟਮ ਹੈਗਾ। ਬਾਅਦ 'ਚ ਉਹਨਾਂ ਦੇ ਪਿਤਾ ਜੀ ਵਿਚਰਦੇ ਆ, ਕਰਦੇ ਆ, ਸਾਰਾ ਕੁਛ ਹੈ। ਜੇ ਉਹੀ ਸ਼ਕਤੀਆਂ ਫਿਰ ਇਕੱਠੀਆਂ ਹੋ ਜਾਣ ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਮਾਤਰਾ 'ਚ, ਵੱਡੀ ਪੱਧਰ 'ਤੇ, ਵੱਡੇ ਮਾਰਜਨ 'ਤੇ ਐਸ ਜੀ ਪੀ ਸੀ ਲੈ ਜਾਣਗੇ।
ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਮੈਨੂੰ ਮੈਨੂੰ ਜੋ ਲੱਗਦਾ,
ਹੂੰ ਤੇ ਸਤਾਈ ਦੀ ਤੁਹਾਨੂੰ ਕੀ ਲੱਗਦਾ ਕਿ ਸਤਾਈ ਦੇ ਵਿੱਚ?
ਦੇਖੋ ਸਤਾਈ ਦੀ ਜੇ ਤਾਂ ਸਤਾਈ ਤੋਂ ਪਹਿਲਾਂ ਐਸ ਜੀ ਪੀ ਸੀ ਆ ਗਈ, ਉਹ ਐਸ ਜੀ ਪੀ ਸੀ ਲੜਨੀ ਸਿੱਖਾਂ ਨੇ, ਵਿਧਾਨ ਸਭਾ ਲੜਨੀ ਸਾਰਿਆਂ ਨੇ, ਉਹ 'ਚ ਆਪ ਪਾਰਟੀ ਵੀ ਹੈ, ਬੀਜੇਪੀ ਵੀ ਹੈ, ਹੋਰ ਕਾਂਗਰਸ ਵੀ ਹੈ।
ਹੂੰ ਹੂੰ ਕਿਉਂਕਿ ਉਹ ਕਹਿੰਦੇ ਨੇ ਅਸੀਂ ਪਾਰਟੀ ਉਹਨਾਂ ਨੇ ਬਣਾ ਲਈ ਕਿ ਅਗਲਾ ਮੁੱਖ ਮੰਤਰੀ ਕਹਿੰਦੇ ਅੰਮ੍ਰਿਤਪਾਲ ਬਣਾਉਣਾ ਸੀ।
ਨਹੀਂ, ਅੰਮ੍ਰਿਤਪਾਲ ਨੇ ਕਦੇ ਨਹੀਂ ਕਿਹਾ।
ਹੂੰ
ਦੇਖੋ ਥੱਲੇ ਵੀਹ ਬੰਦੇ ਕਹਿਣ ਵਾਲੇ ਹੁੰਦੇ ਆ ਵੀ ਅੰਮ੍ਰਿਤਪਾਲ ਮੁੱਖ ਮੰਤਰੀ ਹੋਊਗਾ ਜੀ, ਬੜਾ ਕੁਝ ਕਹਿਣ ਵਾਲੇ ਹੁੰਦੇ ਆ ਤਾਂ, ਪਰ ਉਹਨੇ ਆਪ ਨਹੀਂ ਕਦੇ ਵੀ ਕਿਹਾ ਵੀ ਮੈਂ ਮੁੱਖ ਮੰਤਰੀ ਹੋਊਂਗਾ ਜਦੋਂ ਤੱਕ ਉਹ ਰਿਹਾ ਨਹੀਂ ਹੁੰਦਾ।
ਹੂੰ ਹੂੰ
ਦੇਖੋ ਇੱਕ ਗੱਲ ਦੱਸੋ ਵੀ ਗੱਲਾਂ ਬਣਾਉਣ ਨੂੰ ਜਿਹਦੇ 'ਤੇ ਮਰਜ਼ੀ ਬਣਾ ਲਓ, ਪਰ ਅੰਮ੍ਰਿਤਪਾਲ ਸਿੰਘ 'ਤੇ ਜਿਹੜੇ ਐਨ ਐਸ ਏ ਦੇ ਐਕਟ ਲਾਇਆ ਹੈ, ਉਹ ਪਿੱਛੇ ਬਹੁਤ ਵਕੀਲਾਂ ਦੀਆਂ ਬੜੀਆਂ ਸੈੱਟ ਬਣੀਆਂ, ਬੜੀਆਂ ਕੁਛ ਹੋਇਆ।
ਹੂੰ
ਉਹ ਦੋ ਸਾਲ ਤੋਂ ਇੱਕ ਸਾਲ ਤੇ ਲਿਆਂਦੀ ਵੀ ਐਨ ਐਸ ਏ ਦੋ ਸਾਲ ਦੀ ਨਹੀਂ ਲੱਗ ਸਕਦੀ। ਪਹਿਲਾਂ ਦੋ ਸਾਲ ਦੀ ਲੱਗਦੀ ਸੀ, ਸਾਰਿਆਂ ਨੂੰ ਦੋ ਦੋ ਸਾਲ ਹੀ ਭੁਗਤੀ ਆ। ਅੱਛਾ, ਉਦੋਂ ਬਾਅਦ ਇੱਕ ਸਾਲ ਦੀ ਆ ਗਈ। ਇੱਕ ਸਾਲ ਕਰਨ ਦਾ ਲਾਭ ਕੀ ਹੈ? ਜੇ ਤੁਸੀਂ ਬਾਹਰ ਫਿਰ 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 ਕਹੋ ਜੀ ਸਾਲ ਪੂਰਾ ਹੋ ਗਿਆ, ਹੁਣ ਫਿਰ ਜੀ ਇੱਕ ਸਾਲ ਦੀ, ਦੂਜਾ ਪੂਰਾ ਹੋ ਗਿਆ, ਹੁਣ ਤੀਜੀ ਵਾਰ ਵੀ ਇੱਕ ਸਾਲ ਦੀ ਜੀ, ਤੀਜਾ ਵੀ ਪੂਰਾ ਹੋ ਗਿਆ ਜੀ, ਹੁਣ ਦੇਖਦੇ ਹਾਂ ਜੀ, ਹਾਲੇ ਵੀ ਆ ਨਹੀਂ ਸਕਦੇ ਜੀ। ਜੈਨੂਅਨ ਕੇਸ ਜਿਹੜਾ ਉਹਨਾਂ ਤੇ ਉਹ ਬਣਾਇਆ ਹੈ
ਹੁਣ ਕਦੇ ਗੱਲਬਾਤ ਹੋਈ ਹੈ ਤੁਹਾਡੀ?
ਅਜੇ ਨਾਲ ਮੇਰੀ
ਕਿਉਂਕਿ ਫੋਨ ਤਾਂ ਚਲੋ ਇੱਕ ਸਮਾਂ ਤਾਂ ਹੁੰਦਾ ਹੀ ਹੈ ਹਰੇਕ ਜੇਲ੍ਹ ਦੇ ਵਿੱਚ, ਤੁਸੀਂ ਇੰਨਾ ਟਾਈਮ ਕਿਸੇ ਨੂੰ ਫੋਨ ਕਰ ਸਕਦੇ ਹੋ, ਕਦੇ ਤੁਹਾਨੂੰ ਕਾਲ ਕੀਤਾ ਹੋਵੇ?
ਨਹੀਂ, ਮੈਨੂੰ ਮੇਰੇ ਨਾਲ ਗੱਲ ਨਹੀਂ, ਬਹੁਤ ਚਿਰ ਹੋ ਗਿਆ ਮੇਰੇ ਨਾਲ ਨਹੀਂ ਗੱਲ ਹੋਈ।
ਹੂੰ ਤੁਹਾਨੂੰ ਕੀ ਲੱਗਦਾ ਹੈ ਐਨ ਐਸ ਏ ਕਦੋਂ ਤੱਕ ਟੁੱਟ ਸਕਦੀ ਹੈ? ਅਗਲੇ ਛੱਬੀ 'ਚ ਜਾਂ ਕਦੋਂ, ਜਾਂ ਉਸ ਤੋਂ ਵੱਧ ਜੋ?
ਦੇਖੋ ਮੇਰੇ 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 ਹਿਸਾਬ ਨਾਲ ਤਾਂ ਦੇਖੋ ਜੇ ਇਹ ਸਾਡਾ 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 ਕੰਟਰੀ ਜੇ ਡੈਮੋਕ੍ਰੈਟਿਕ ਹੈ, ਜੇ ਇੱਥੋਂ ਦਾ ਸੰਵਿਧਾਨ ਸਭ ਵਾਸਤੇ ਇੱਕ ਹੈ, ਤੇ ਫਿਰ ਉਹਨੂੰ ਇੱਕ ਪਲ ਵੀ ਨਹੀਂ ਹੋਰ ਰੱਖਣਾ ਚਾਹੀਦਾ, ਉਹਨੂੰ ਛੱਡਣਾ ਚਾਹੀਦਾ।
ਕਿਉਂਕਿ ਅਸੀਂ ਇਹ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਨੇ ਹਿਸਟਰੀ ਦੇ ਵਿੱਚ। ਹੂੰ
ਫਿਰ ਉਹ ਇੱਕ ਦੇਸ਼ ਦੀ ਲੋਕ ਸਭਾ ਦਾ ਮੈਂਬਰ ਹੈ, ਇੱਕ ਮੈਂਬਰ ਨੂੰ ਤੁਸੀਂ ਕਦੇ ਵੀ ਨਹੀਂ ਲਿਆ ਕੇ ਉਹਨੂੰ ਉਹਨੂੰ ਆਪਦੇ ਵਿਚਾਰ ਦਾ ਪ੍ਰਗਟ ਕਰਨ ਦਿਓ। ਉੱਥੇ ਉੱਥੇ ਤਾਂ ਲਿਆਓ, ਉਹ ਤਾਂ ਉੱਥੇ ਤੱਕ ਵੀ ਨਹੀਂ ਲਿਆਂਦਾ।
ਹੂੰ
ਇਹ ਸਰਾਸਰ ਧੱਕਾ ਹੈ। ਕੁਝ ਮੈਂ ਕਹਿ ਲਵਾਂ ਬਈ ਜਿਹੜੇ ਇਹੋ ਜਿਹਾ ਤੰਤਰ ਹੈ ਜਿਹੜਾ ਉਹਦੇ 'ਤੇ ਹੀ ਇਲਜ਼ਾਮ ਲਾਈ ਜਾਂਦਾ, ਬਜਾਏ ਸਰਕਾਰ ਨੂੰ ਕਹਿਣ 'ਤੇ ਉਸੇ 'ਤੇ ਇਲਜ਼ਾਮ ਲੱਗ ਰਿਹਾ ਵੀ ਇਹ ਦੇਖੋ ਜੀ ਐਂ ਹੋ ਗਿਆ ਜੀ, ਜੇ ਹੋ ਗਿਆ ਜੀ, ਐਂ ਕਾਹਤੋਂ ਹੋ ਗਿਆ ਜੀ। ਮੈਂ ਕਹਿੰਦਾ ਵੀ ਜਿਹੜੀਆਂ ਉਹਦੇ 'ਤੇ ਬਲੇਮ ਲੱਗ ਰਹੇ ਆ ਵੀ ਆਹ ਇਹਨੇ ਕਤਲ ਕਰਤਾ ਜੀ, ਆਹ ਇਹਨੇ ਕਤਲ ਕਰਵਾਤਾ ਜੀ, ਆਹ ਇਹਨੇ ਫਿਰੌਤੀ ਲੈ ਲਈ ਜੀ, ਆਹ ਇੱਕ ਬਹੁਤ ਵੱਡਾ ਜਿਹੜਾ ਗੋਲਡ ਡਰ ਸੀਗਾ ਤੇ ਇਹ ਇਹਦੇ ਵਿੱਚ ਸੀਗਾ ਇਹ।
ਕਿਹੜਾ ਤੰਤਰ? ਹੂੰ ਗੋਲਡ ਲੁੱਟ।
ਮਤਲਬ ਇਹ ਗੱਲਾਂ ਬੰਦੇ ਨੂੰ ਬਾਹਰ ਆਉਣ ਦਿਓ, ਕਰ ਲਿਓ, ਉਹਦੇ ਨਾਲ ਬੈਠ ਲਿਓ। ਕਿਹੜਾ ਅੰਮ੍ਰਿਤਪਾਲ ਸਿੰਘ ਕੋਈ ਸੰਤ ਤਾਂ ਹੈ ਨਹੀਂ ਵੀ ਕਿਸੇ ਸੰਸਥਾ ਦਾ ਮੁਖੀ ਆ, ਉਹ ਸੰਤ ਸੰਤ ਹੈ, ਇੱਕ ਸਧਾਰਨ ਬੰਦਾ ਨਾ।
ਹੂੰ
ਸਧਾਰਨ ਬੰਦਿਆਂ ਤੁਹਾਡੇ 'ਚ ਮੇਰੇ 'ਚ ਵੀਹ ਕਮੀਆਂ ਹੋ ਸਕਦੀਆਂ, ਵੀਹ ਗੱਲਾਂ ਹੋ ਸਕਦੀਆਂ। ਇੱਕ ਲੜਾਈ ਗੌਰਮੈਂਟ ਨਾਲ ਹੈ ਜੇ ਜਿਹੜੀ ਉਹ ਲੜ ਰਿਹਾ ਵੀ ਸਾਨੂੰ ਸੰਵਿਧਾਨ ਤੌਰ 'ਤੇ ਜਿਹੜੇ ਹੱਕ ਮਿਲਣੇ ਚਾਹੀਦੇ ਸੀ ਨਹੀਂ ਮਿਲ ਰਹੇ, ਅਸੀਂ ਉਸ ਲੜਾਈ ਦੇ ਵਿੱਚ ਹੈ। ਇੱਕ ਲੜਾਈ ਸਾਡੀ ਆਪਣੀ ਆ ਵੀ ਨਹੀਂ ਜੀ, ਉਹ ਸਾਡੀ ਈਗੋ ਦੀ ਹੈ ਔਰ ਸਾਡੀ ਲੀਡਰਸ਼ਿਪ ਦੀ ਹੈ ਵੀ ਜੇ ਅੰਮ੍ਰਿਤਪਾਲ ਸਿੰਘ ਐਮ ਪੀ ਬਣ ਸਕਦਾ ਹੈ ਤੇ ਅੰਮ੍ਰਿਤਪਾਲ ਸਿੰਘ ਸੀ ਐਮ ਵੀ ਬਣ ਸਕਦਾ।
ਤੁਹਾਨੂੰ ਲੱਗਦਾ ਬਣ ਸਕਦਾ?
ਇਹ ਡਰ ਨਹੀਂ, ਮੈਂ ਇਹ ਤਾਂ ਹੁਣ ਭਵਿੱਖ ਦੀ ਗੱਲ ਹੈ ਨਾ, ਇਹ ਤਾਂ ਦੇਖੋ ਭਵਿੱਖ ਦੀ ਗੱਲ ਹੈ, ਮੈਂ ਨਹੀਂ ਜੀ ਕੋਈ ਕਹਿ ਸਕਦਾ ਹਾਲੇ।
ਨਹੀਂ, ਵੈਸੇ ਨਿੱਜੀ ਵਿਚਾਰ ਤੁਹਾਡਾ ਕੀ ਹੈ? ਹੂੰ
ਮੈਂ ਇਹਦੇ ਲਈ ਪ੍ਰਿਪੇਅਰ ਨਹੀਂ ਹੈਗਾ ਵੀ ਮੈਂ ਕਹਾਂ ਵੀ ਹਾਂ ਉਹ ਉਹ ਸੀ ਐਮ ਬਣ ਸਕਦਾ।
ਹੂੰ
ਮੈਂ ਕਹਿੰਦਾ ਜਿਹੜੇ ਵਿਰੋਧੀ ਲੋਕ ਇਹ ਸੋਚਦੇ ਆ ਵੀ ਜੋ ਐਮ ਪੀ ਬਣ ਸਕਦਾ, ਇਸ ਹਾਲਾਤ 'ਚ ਬਣ ਸਕਦਾ ਤੇ ਉਹ ਸੀ ਐਮ ਵੀ ਬਣ ਸਕਦਾ, ਕਿਉਂ ਨਾ ਇਹ ਰਾਹ ਰੋਕਿਆ ਜਾਵੇ।
ਹੂੰ
ਉਹ ਰਾਹ ਰੋਕਣ ਵਾਸਤੇ ਬੜੇ ਕੰਡੇ ਬੀਜੇ ਜਾ ਰਹੇ ਆ। ਇਹਦੇ ਨਾਲ ਉਹਨਾਂ ਨੂੰ ਵੀ ਲਾਭ ਨਹੀਂ ਹੁੰਦਾ, ਲਾਭ ਉਹਨਾਂ ਨੂੰ ਨਹੀਂ ਹੁੰਦਾ। ਇਸ ਕਰਕੇ ਇਹ ਸਾਨੂੰ ਕਿੱਡੀ ਕੁ ਸਾਡੀ ਕੌਮ ਹੈ, ਅੱਜ ਜੋ ਹਾਲਾਤ ਬਣੇ ਪਏ ਆ, ਜਿੱਧਰ ਨੂੰ ਅਸੀਂ ਜਾ ਰਹੇ ਹਾਂ, ਕਿੱਧਰ ਨੂੰ ਜਾ ਰਹੇ ਹਾਂ? ਕੱਲ ਅੰਮ੍ਰਿਤਪਾਲ ਹੀ ਹੈ। ਚੱਲ ਮੰਨ ਲਓ ਅੰਮ੍ਰਿਤਪਾਲ ਸਿੰਘ ਤੋਂ ਡਰ ਗਏ, ਅੰਮ੍ਰਿਤਪਾਲ ਸਿੰਘ ਦਾ ਕੋਈ ਹਊਆ ਬਣ ਗਿਆ। ਜਿਹੜੇ ਪੱਚੀ ਸਿੰਘ ਹੋਰ ਅੰਮ੍ਰਿਤਸਰ ਜੇਲ੍ਹ 'ਚ ਹੈ, ਉਹਨਾਂ 'ਚੋਂ ਗਿਆਰਾਂ ਬੰਦੇ ਅਜਨਾਲੇ ਥਾਣੇ 'ਚ ਗਏ ਹੀ ਨਹੀਂ, ਉਹ ਵੀ ਨਹੀਂ ਛੱਡੇ, ਜ਼ਮਾਨਤ ਵੀ ਨਹੀਂ ਹੋਣ ਦਿੰਦੇ।
ਅੱਛਾ, ਆਹੀ ਅੰਮ੍ਰਿਤਪਾਲ ਵਾਲਾ ਕੇਸ ਹੋਇਆ ਜਿਹੜਾ, ਇਹਦੇ ਕਰਕੇ ਵੀ ਲੋਕਾਂ ਨੇ ਬਹੁਤ ਸਾਰੀਆਂ ਇਹੀ ਗੱਲਾਂ, ਜਿਵੇਂ ਤੁਹਾਡੇ ਤੋਂ ਪਹਿਲਾਂ ਲੋਕ ਤੁਹਾਨੂੰ ਕਹਿੰਦੇ ਰਹੇ ਕਿ ਜੀ ਏਜੰਸੀ, ਉਹਨਾਂ ਕਹਿੰਦੇ ਕਿ ਦੇਖੋ, ਕਹਿੰਦੇ ਇਹਨਾਂ ਨੇ ਹੀ ਪੇਸ਼ ਕਰਵਾਇਆ ਇਹ, ਆਈ ਤਾਂ ਰੋਡੇ ਸਾਹਿਬ ਹੁਣੀ ਤਾਂ ਕਹਿੰਦੇ ਆਈ ਬੀ ਨਾਲ ਟੱਚ ਰਹਿੰਦੇ ਨੇ, ਇਹ ਤਾਂ ਕਹਿੰਦੇ ਏਜੰਸੀਆਂ ਦੇ ਨੇ, ਇਹ ਹੈ ਬਲੈਕ ਥੰਡਰ ਵਾਲੀ ਤੁਹਾਡੇ 'ਤੇ ਗੱਲ ਕਰ ਦਿੰਦੇ ਨੇ ਕਈ ਵਾਰ।
ਹਾਂ, ਮੈਂ ਕਹਿੰਦਾ ਵੀ ਮੈਂ ਏਜੰਸੀਆਂ ਨਾਲ ਟੱਚ ਹੈ, ਚਾਰ ਸਾਲ ਤੋਂ ਮੇਰਾ ਬੇਟਾ ਅੰਦਰ ਹੈ,
ਹੂੰ
ਕੋਈ ਏਜੰਸੀਆਂ ਨਾਲ ਟੱਚ ਰੱਖ ਰੱਖਾ ਆਪਦਾ ਬੇਟਾ ਅੰਦਰ ਲੜੇ, ਸਰਕਾਰ ਨਾਲ ਲੜਾਈ ਲੜੇ, ਪਾਸਪੋਰਟ ਮੇਰਾ ਰੱਦ ਹੈ, ਮੈਂ ਕਿਤੇ ਬਾਹਰ ਨਹੀਂ ਜਾ ਸਕਦਾ।
ਹੂੰ
ਮੈਂ ਹਾਈ ਕੋਰਟ ਤੱਕ ਵੀ ਟੱਕਰਾਂ ਮਾਰ ਲਈਆਂ, ਨਹੀਂ ਪਾਸਪੋਰਟ ਦਿੰਦੇ।
ਕੀ ਕਹਿੰਦੇ high court?
High court ਨੇ ਕਿਹਾ ਉਹਨਾਂ ਕੋਲ ਆ ਕੇ ਕਹਿ ਗਏ ਹਾਂ ਜੀ ਦੇ ਦਾਂਗੇ ਜੀ, ਪਾਸਪੋਰਟ ਦੇ ਦਾਂਗੇ।
ਹੂੰ ਹੂੰ
ਤੁਸੀਂ ਅੱਜ ਨੈਟ ਤੋਂ ਚੈੱਕ ਕਰੋ, ਮੇਰਾ ਪਾਸ ਪਾਸਪੋਰਟ ਰਿਲੀਜ਼ ਹੋਇਆ ਵਾ।
ਬਲੈਕ ਲਿਸਟਡ ਹੁਣ ਕੱਢਤਾ ਬਾਹਰ।
ਨਹੀਂ ਨਹੀਂ ਬਲੈਕ ਲਿਸਟ ਨਹੀਂ, ਨਹੀਂ ਰਿਲੀਜ਼ ਹੋਇਆ ਵਾ, ਪਰ ਏਜੰਸੀ ਨੇ ਰੋਕਿਆ ਹੋਇਆ।
ਹੂੰ ਦਿੰਦੇ ਨੇ। ਅੱਛਾ।
ਮਤਲਬ ਜਿਹੜਾ ਜਿਹੜਾ ਬੰਦਾ ਆ, ਜਿਹੜੇ ਬੰਦੇ ਦਾ ਪਿਓ ਵੀ ਸ਼ਹੀਦ, ਭਰਾ ਵੀ ਸ਼ਹੀਦ, ਚਾਚਾ ਵੀ ਸ਼ਹੀਦ, ਬੇਟਾ ਵੀ ਜੇਲ੍ਹ 'ਚ, ਆਪ ਵੀ ਉਹਨੇ ਅੱਠ ਸਾਲ ਜੇਲ੍ਹ ਕੱਟੀ, ਪਾਸਪੋਰਟ ਵੀ ਜ਼ਬਤ ਹੈ, ਅਤੇ ਉਹ ਤਾਂ ਏਜੰਸੀਆਂ ਨੇ ਮਿਲਿਆ ਹੋਇਆ।
ਹੂੰ
ਜਿਹੜੇ ਬੰਦੇ ਰੋਜ਼ ਜਾਂਦੇ ਆਉਂਦੇ ਆ ਜਿੱਥੇ ਮਰਜ਼ੀ, ਜੋ ਜੋ ਕਹਿਣ ਵਾਲੇ ਜਿਹੜੇ, ਉਹਨਾਂ ਦੀ ਗੱਲ ਕਰਦਾ, ਉਹ ਰੋਜ਼ ਜਾਂਦੇ ਜਾਣ ਆਉਣ, ਸਾਰੇ ਚੱਕਰ ਮਾਰਨ, ਆਪਦੀ ਐਸ਼ਪਰਸਤੀ ਕਰਨ, ਉਹ ਪੰਥਕ ਹੈ। ਇਹ ਸਾਰੀਆਂ ਗੱਲਾਂ ਸਾਨੂੰ ਦੇਖੋ, ਮੈਂ ਨਹੀਂ ਕਹਿੰਦਾ, ਮੈਂ ਮੇਰੇ ਮੈਂ ਤਾਂ ਇੱਕ ਸਧਾਰਨ ਬੰਦਾ, ਮੇਰੇ 'ਤੇ ਜਿਹੜਾ ਮਰਜ਼ੀ ਬਲੇਮ ਲਾ ਸਕਦਾ, ਪਰ ਇਹਦੇ ਨਾਲ ਲਾਭ ਕਿਹਨੂੰ ਹੁੰਦਾ? ਇਹਦੇ ਨਾਲ ਜਿਹੜੀ ਸਾਡੀ ਕੌਮ ਹੈ ਕਿੱਧਰ ਨੂੰ ਜਾ ਰਹੀ ਹੈ? ਅੱਜ ਅਸੀਂ ਕਿਹੜੀ ਅਧਗਤੋਂ 'ਚ ਖੜ੍ਹੇ ਅਸੀਂ ਧਾਰਮਿਕ ਤੌਰ 'ਤੇ ਵੀ, ਰਾਜਨੀਤਿਕ ਤੌਰ 'ਤੇ ਵੀ, ਅਸੀਂ ਸੰਸਥਿਕ ਤੌਰ 'ਤੇ ਵੀ, ਜਿਹੜੇ ਸਾਡੇ ਸਾਡੀਆਂ ਸੰਸਥਾਵਾਂ ਦਾ ਸਿਸਟਮ ਸੀ ਨਾ, ਉਹ 'ਚ ਵੀ ਅਸੀਂ ਜਮਾਂ ਹੀ ਟੁੱਟ ਗਏ।
ਹੂੰ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।